ਯਾ ਦਾ ਦਰਨੀਓ ਹਮੇਸ਼ਾ ਹੀ ਆਵਾਜ਼ ਬੁਲੰਦ ਕਰਦੇ ਹੋ ਜਦੋਂ ਵੀ ਕੋਈ ਸਕੈਂਡਲ ਜਾਂ ਕੁਝ ਦੱਸਦੇ ਆ ਅੱਜ ਦਾ ਜਿਹੜਾ ਇਸ਼ੂ ਆ ਮੈਂ ਤੈਨੂੰ ਕਿਹਾ ਸੀ ਕਿ ਆਉਣ ਵਾਲੇ 1-2 ਦਿਨਾਂ ਵਿੱਚ ਵੱਡਾ ਖਲਾਸਾ ਕਰਾਂਗੇ ਅੱਜ ਦਾ ਜਿਹੜਾ ਖਲਾਸਾ ਆ ਬਾਕੀ ਤਾਂ ਸਾਡੇ ਕੁੰਦਮ ਜਿਹੜੇ ਸਹੁੰਦਰ ਸਾਹਿਬ ਜੀ ਬੈਠੇ ਆ ਹਰੀ ਮਤ ਉਹ ਸੋਹਣੇ ਬੈਠੇ ਹੋਇਆ ਪਿੱਟੂ ਪ੍ਰਚੋਦਨ ਜੀ ਬੈਠੇ ਆ ਉਹ ਸਾਡੇ ਜਿਹੜੇ ਉਸ ਸੇਵਾਦਾਰ ਆ ਪਪਾ ਲਾਲ ਬਾਦਸ਼ਾਹ ਜੀ ਦੇ ਦਰਬਾਰ ਦੇ ਉਹਨਾਂ ਦੇ ਭਰਾ ਬੈਠੇ ਹੋ ਬਾਬਾ ਜੀ ਦੇ ਭਰਾਤ ਸਭ ਬੈਠੇ ਆ ਉਹ ਸਾਰੇ ਬੈਠੇ ਆ ਅੱਜ ਦਾ ਮੁੱਦਾ ਇਹ ਆ ਕਿ ਜਦੋਂ ਵੀ ਆਪਾਂ ਦੇਖਿਆ ਕਿਸੇ ਵੀ ਦਰਤ ਜਦੋਂ ਆਪਾਂ ਜਾਣਦੇ ਆ ਚਾਹੇ ਆਪਾਂ ਮੰਦਿਰ ਜਾਈਏ ਚਾਹੇ ਗੁਰਦੁਆਰੇ ਜਾਈਏ ਜਾਂ ਉੱਥੇ ਸਰੂਪਾ ਮਿਲਦਾ ਤੇ ਜਾਂ ਉੱਥੇ ਪ੍ਰਸ਼ਾਦ ਮਿਲਦਾ ਇਸ ਤੋਂ ਇਲਾਵਾ ਕਦੇ ਕੋਈ ਚੀਜ਼ ਨਹੀਂ ਮਿਲਦੀ ਪਰ ਇਹ ਪਹਿਲੀ ਵਾਰ ਦੇਖਿਆ ਜਾ ਰਿਹਾ ਕਿ ਸੋਨੇ ਦੇ ਸੈੱਟ ਬਰੈਸਲੇਟ ਪਾਈ ਜਾ ਰਹੇ ਆ ਕਿ ਇੱਕ ਸੰਗਤ ਨੇ 10-10 ਰੁਪਏ ਇਕ ਨੇਚਾ ਨ ਮਥਾ ਜੇ ਕਹਾਂ ਹੁੰਦਾ ਜਦੋਂ ਵੀ ਆਪਾਂ ਆਉਂਦੇ ਆ ਜਿਹਦੇ ਚ ਉਹ ਜੋ ਸਰਦਾ ਉਸ ਦਾ ਕੋਈ 1000 ਡੇ ਦਾ ਹੋਵੇ ਕੋਈ 10000 ਡੇ ਦਾ ਹੋਵੇ ਕੋਈ 10 ਰੁਪਏ ਵੀ ਡੇ ਦਾ ਤੇ ਕੋਈ ਭਈਆ ਵੀ ਡੇ ਦਾ ਉਹਦਾ ਇਹੀ ਆਸ ਹੁੰਦੀ ਹੈ ਕਿ ਮੈਂ ਇਸ ਘਰ ਦੇ ਨਾਲ ਜੁੜਿਆ ਜਿਹੜਾ ਮੇਰਾ ਪੈਸਾ ਆ ਇਹ ਚੰਗੇ ਕੰਮ ਦੇ ਲੱਗੇ ਗੰਗਰ ਦੇ ਵਿੱਚ ਲੱਗੇ ਜਾਂ ਕਿਸੇ ਕੰਮ ਦੇ ਵਿੱਚ ਲੱਗੇ ਪਰ ਅੱਜ ਹੋਇਆ ਕੀ ਆ ਕਿ ਤੁਸੀਂ ਸੋਨੇ ਦੇ ਬੈਲੇ ਦੇਖੀਏ ਦੋ ਬੈਲੇ ਆ ਲਗਭਗ 8 ਲੱਖ ਦਾ ਸੋਨਾ ਖਰੀਦਿਆ ਗਿਆ ਉਹ ਪ੍ਰੈਜ਼ੀਡੈਂਟ ਪਾਈ ਗਏ ਉਹ ਸੈਟਪਾਈ ਗਏ ਬਣਾ ਬਣਾ ਕੇ ਉਹ ਕਿ ਰੁਪਾਇਗਾ ਹੰਸਰੇ ਹੰਸ ਜੀ ਜਿਹੜੇ ਉੱਥੇ ਦੇ ਆਪਣੇ ਆਪ ਨੂੰ ਸੇਵਾਦਾਰ ਕਹਿੰਦੇ ਆ ਤੇ ਤੁਚਾ ਸਾਡੇ ਹਲਕੇ ਦੀ ਐਮਐਲਏ ਪੀਪੀਂਦਰ ਜੀ ਕੋਲ ਮਾਨ ਦੇਖੋ ਆਪਾਂ ਗੁਰੂ ਘਰ ਜਾਂਦੇ ਆ ਮੇਰਾ ਕਹਿ ਲੈ ਇਸ ਦਾ ਅਨੁਭਵ ਸੁਣਾਉਣੇ ਤੇ ਕਿਉਂਕਿ ਜਿਹਨੇ ਵੀ ਮੇਰਾ ਕਹਿਣਾ ਖਾਊਗਾ ਇਹਦਾ ਹਿਸਾਬ ਦਾ ਤਜਰੂਬ ਆਪਣੇ ਉੱਪਰ ਵਾਲੇ ਨੇ ਕਰਨਾ ਹੈ ਕਰਨਾ ਜਦੋਂ ਜਨਤਾ ਦਾ ਪੈਸਾ ਖਾਊਗਾ ਸੋ ਮੈਂ ਤਾਂ ਇਹ ਕਹਾਂਗਾ ਕਿ ਇਸ ਗੱਲ ਦੀ ਉਹਨਾਂ ਨੂੰ ਜਵਾਬ ਦੇਣੇ ਚਾਹੀਦਾ ਪਹਿਲਾਂ ਵੀ ਆਪਾਂ 8 ਵਰ੍ਹਦਾ ਸੋਨੇ ਦੇ ਬੈਰ ਦਿੱਤੇ ਆ ਉਂਜਾ ਮੈਂ ਤਾਂ ਸਾਰਾ ਦਫ਼ਤਰ ਨਾਲ ਇਹ ਦੱਸਾਂਗੇ ਕਿ ਕਿ ਇਹ ਸੇਵਾ ਕਰਦੀ ਆ ਮੇਰੇ ਕੋਲ ਮਤਾ ਆਇਆ ਸੀ ਕਿ ਦਾ ਇਨਸਾਨੀਅਤ ਤੋਂ ਤੌਰ ਤੇ ਫਰਜ਼ ਬਣਦਾ ਸੀ ਕਿ ਜੋ ਹੈ ਤੁਹਾਡੇ ਰੂਬਰੂ ਖੜਾ ਦੂਜਾ ਹੈਗਾ ਆ ਪੱਥਰ ਦਾ ਮਾਲਲਾ ਜਿਹੜਾ ਬੈਲਿਆ ਮੇਰਾ ਖਰਚ 3 ਲੱਖ ਰੁਪਏ ਦਾ ਤੋਂ ਉਹਨੂੰ ਮੁੜ ਕੇ 14 ਲੱਖ ਦਾ ਬੈਲਿਆ ਜਿਹੜਾ ਪੂਰੀ ਸੇਮ ਗੱਡੀ ਰਾਜਸਥਾਨ ਤੋਂ ਚੱਲੀ 14 ਲੱਖ ਦੇ ਵਿੱਚ ਉਹਦੇ ਮੁੜ ਕੇ ਬੈਲ 30 ਲੱਖ ਰੁਪਏ ਦਾ ਕਰਤਾ 9 ਲੱਖ ਰੁਪਏ ਦਾ ਪੱਥਰ ਦੇ ਵਿੱਚ 1 ਕਿੱਟ ਰਗ ਦੇ ਵਿੱਚ ਕੰਪਲਾ ਤੇ ਯਾਰ ਆਪਾਂ ਗੁਰੂ ਘਰ ਜਾਣਦੇ ਆ ਅੱਪਾ ਇਹ ਵੀ ਕੰਮ ਸੋਚ ਕੇ ਥੋੜੀ ਜਾਨੇ ਆ ਪੀਸ ਕੀ ਜੇ ਉਸ ਜਿਹੜੀ ਸਾਡਾ ਚੋਣ ਉਹਦੇ ਤੇ ਕੀ ਪੀਤੂਗਾ ਹੁਣ ਮੈਂ ਪੰਨੂ ਸਾਈ ਜੀ ਨੂੰ ਕਹੂੰਗਾ ਕਿ ਉਹ ਉਸਤਾਰ ਦੇ ਨਾਲ ਤੁਹਾਨੂੰ ਸਾਰਾ ਕੱਲੀ ਕੱਲੀ ਗੱਲ ਜਿਹੜੀ ਹੈ ਕਿਉਂਕਿ ਉਹਨਾਂ ਨੂੰ ਜਿਆਦਾ ਪਤਾ ਉਸ ਘਰ ਦੇ ਸੇਵਾਦਾਰ ਆ ਮੇਰਾ ਫਰਜ਼ ਸੀ ਤੁਹਾਨੂੰ ਦੱਸਣਾ ਕਿ ਜੋ ਸਕੇਂਡਲ ਹੋ ਰਿਹਾ ਆ ਇਹ ਹੱਲੇ ਮੇਰੇ ਸਾਹਮਣੇ ਟ੍ਰੇਲਰ ਆ ਸਾਰੀ ਦੀ ਫਿਲਮਾਂ ਆਲੇ ਚੱਲਣੀ ਆ ਇਹ ਤਾਂ ਸ਼ੁਰੂਆਤ ਆ ਬਹੁਤ ਕੁਝ ਆ ਇਹ ਨਾਲੇ ਕੱਲਾ 23 ਦਾ ਦੱਸ ਰਿਹਾ 23 ਦਾ ਦੂਜੇ ਕਈ ਦਾ ਦੱਸ ਰਿਹਾ ਉਹ ਸਾਰਾ ਦੇ ਉਹ ਜਰਮੇ ਥੋੜਾ ਜਿਆਦਾ ਸ਼ੁਰੂਆਤ ਅਗੇ ਸਾਇਆ ਤੇ ਜੇ ਪਿਛਲੇ 10 15 ਸਾਲ ਦਾ ਦੱਸਣ ਦੇ ਬਹੁਤ ਕੁਝ ਨੇ ਰਹਿਣਾ ਮੈਂ ਹੁਣ ਉਹਨਾਂ ਸਾਇਆ ਜੀ ਨੂੰ ਕਹੂੰਗਾ ਕਿ ਤੁਸੀਂ ਆਪਣੇ ਬਚਾਰ ਦੱਸੋ ਪਿੰਡ ਤਾਂ ਸਾਰੇ ਜੈ ਮਸਤਾਨੀ ਜੈ ਮਸਤਾਨੀ ਮੈਂ ਕੁੰਦਰ ਸਾਇਆ ਗੋਤਰ ਬਾਪੂ ਲਾਲਵਾਸ਼ਾ ਸਰਵਾਰ ਦਰਬਾਰ ਤੇ 20 ਸਾਲ ਤੋਂ ਸੇਵਾ ਕਰ ਰਿਹਾ ਜੀ ਇਸ ਦੌਰਾਨ 20 ਸਾਲ ਤੋਂ ਸੇਵਾ ਕਰਨ ਤੋਂ ਉਪਰੰਤ ਮੈਂ ਆਪਣਾ ਇੱਕ ਦਰਬਾਰ ਤੇ ਬੱਕਰੀ ਸੇਵਾ ਕਰਨ ਲੱਗ ਪਿਆ ਸੀ ਕੁਝ ਸਮੇਂ ਬਾਅਦ ਉਸ ਤੋਂ ਬਾਅਦ ਹੰਸਰਾਇ ਹੰਸ ਜੀ 2008 ਵਿੱਚ ਉਸ ਦਰਬਾਰ ਤੇ ਆਏ ਸੀ ਜਿਹੜਾ ਨੇ ਇਹ ਗੱਲ ਕਹੀ ਸੀ ਵੀ ਮੈਂ ਇਸ ਦਰਬਾਰ ਤੇ ਬਣਾਵਾਂਗਾ ਬਣਾਉਂਗਾ ਵੀ ਇਸ ਦਰਬਾਰ ਨੂੰ ਔਰ ਮੈਂ ਦਰਬਾਰ ਨੂੰ ਉੱਚੀਆਂ ਬਲੰਦੀਆਂ ਤੇ ਲੈ ਕੇ ਜਾਊਂਗਾ ਜਿਹਦੇ ਕਰਕੇ ਅਸੀਂ ਸਾਰਿਆਂ ਨੇ ਇਹ ਫੈਸਲਾ ਲਿਆ ਸੀ ਔਰ ਉਹਨਾਂ ਨੂੰ ਉਸ ਦਰਬਾਰ ਤੇ ਲਿਆਂਦਾ ਸੀ ਉਸ ਪ੍ਰਾਂਤ ਤੋਂ ਉਹਨਾਂ ਨੇ ਕੋਈ ਵੀ ਦਰਬਾਰ ਦੇ ਵਿੱਚ ਜਾਨੀ ਕਿ ਨਾ ਤਾਂ ਅੱਜ ਤੱਕ ਨਾ ਕਰ ਕਰ ਵੀ ਪਈਆ ਆਪਣੇ ਕੋਲੋਂ ਲਾਇਆ ਔਰ ਨਾ ਹੀ ਅੱਜ ਤੱਕ ਕਦੀ ਵੀ ਕੋਈ ਦਰਬਾਰ ਨੂੰ ਕੋਈ ਦੇਣ ਨਹੀਂ ਹੈਗੀ ਉਹਨਾਂ ਦੀ ਠੀਕ ਹੈ ਜੀ ਇਹ ਸਿਰਫ 2023 ਦਾ ਹੀ ਆ ਤੁਹਾਨੂੰ ਸਿਰਫ ਅਸੀਂ ਥੋੜਾ ਜਿਹਾ ਦੱਸ ਰਹੇ ਹਿੱਤ ਤੋਂ ਬਾਅਦ ਤੁਹਾਨੂੰ ਸਾਰਾ ਦੱਸਾਂਗੇ ਜਿੱਦਾਂ ਜਿੱਦਾਂ ਵੀ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਸਮੂਹ ਮਲਾਰਿਸ਼ੀ ਨਗਰ ਇਹ ਜਿਹੜੀ ਜ਼ਮੀਨ ਆ ਸਮੂਹ ਮਲਾਰਿਸ਼ੀ ਨਗਰ ਦੀ ਹੈ ਜੀ ਉਹਨਾਂ ਨੇ ਬਾਬਾ ਲਾਲ ਬਾਸ਼ਾ ਸਰਕਾਰ ਦੇ ਦਰਵਾਜ਼ੇ ਦਿੱਤੀ ਸੀ ਇਹਦੇ ਵਿੱਚ ਸਾਡੇ ਐਕਐਮਸੀ ਹਰੀਮਿੱਤਰਾ ਸੁੰਦੀ ਜੀ ਪਰ ਸ਼ੁਕਰ ਨਾਲ ਬਿੱਟੂ ਜੀ ਇਹਨਾਂ ਨੇ ਦਰਬਾਰ ਨੂੰ ਸ਼ੁਰੂ ਤੋਂ ਆਪਣੀਆਂ ਕੁਰਬਾਨੀਆਂ ਦੇ ਕੇ ਜਮੀਨ ਨੂੰ ਬਚਾਇਆ ਸੀ ਹੁਣ ਜਿਹੜੀ ਉੱਥੇ ਕਮੇਟੀ ਇੱਕ ਨਵੀਂ ਨਿਯੁਕਤ ਹੋਈ ਆ 14 ਸਾਲ ਤੋਂ ਪਹਿਲਾਂ ਕਮੇਟੀ ਹੋਰ ਬਣੀ ਪਿਛਲੇ ਸਾਲ ਇਹਨਾਂ ਨੇ 2/26 3 2022 ਚ ਇੱਕ ਕਮੇਟੀ ਬਣਾਈ ਸੀ ਆਪਣੀ ਮਰਜ਼ੀ ਨਾਲ ਹੀ ਕਮੇਟੀ ਬਣਾਈ ਆ ਕਿਸੇ ਨੂੰ ਉਹਦਾ ਕੁਝ ਨਹੀਂ ਪਤਾ ਇਹਦੇ ਵਿੱਚ ਹੰਸਰਾਏ ਹੰਸ ਜੀ ਚੇਅਰਮੈਨ ਪਵਨ ਗੇਲ ਜੀ ਪ੍ਰਧਾਨ ਬਣੇ ਹੋਏ ਆ ਬਾਕੀ ਹੋਰ ਵੀ ਮੈਂਬਰ ਇਹਨਾਂ ਨੇ ਬਹੁਤ ਵੱਡੇ ਕਪਲੇ ਕੀਤੇ ਆ ਜਦੋਂ ਸਾਨੂੰ ਪਤਾ ਲੱਗਾ ਉੱਥੇ ਦੇ ਜਿਹੜੇ ਕੈਸ਼ੀਅਰ ਸਾਹਿਬ ਸੀ ਉਹਨਾਂ ਨੇ ਫਿਰ ਤੰਗ ਪਰੇਸ਼ਾਨ ਉਹਨਾਂ ਨੂੰ ਡਰਾਵੇ ਦਿੱਤੇ ਜਾਂਦੇ ਸੀ ਕਿ ਤੁਸੀਂ ਇਹ ਸਾਈਨ ਕਰੋ ਉਹਨਾਂ ਨੇ ਫਿਰ ਤੰਗ ਪਰੇਸ਼ਾਨ ਹੋ ਕੇ ਸਾਨੂੰ ਆ ਦਿੱਤੇ ਆ ਆ ਬਾਜੀ ਨੌਰੇ ਆਰਾਮ ਧੀਰ ਜਿੱਥੇ ਸੋਨੇ ਦਾ ਪਿੰਡ ਆ ਠੀਕ ਆ ਜੀ ਆ ਆਹ ਕਿਰਨ ਜੀ ਲਾ ਤੋਂ ਜਿਹੜਾ ਸੋਨਾ ਪਿਆ 8.5 ਲੱਖ ਦਾ ਆਹ ਦੇਖ ਸਕਦੇ ਤੁਸੀਂ ਠੀਕ ਹੈ ਜੀ ਆਹ ਪੱਥਰ ਆ ਜੀ Rajasthan ਤੋਂ ਚੱਲ ਰਿਹਾ ਹੈ 1.5 ਲੱਖ ਦਾ ਇੱਥੇ ਆਗੇ 23 ਲੱਖ ਰੁਪਏ ਦਾ ਹੋ ਰਿਹਾ ਵੇਦਨਾਮ ਪੱਥਰ ਲੱਗ ਰਿਹਾ ਜਿਹਦਾ ਵੀ ਵੇਦਨਾਮ ਪੱਥਰ ਹੈ ਹੀ ਇੱਕ ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਆ ਕੰਟੀਨੈਂਟਲ ਹੋਟਲ ਅਲਗੋਦਰ ਚ ਜਿਹਦੇ ਵਿੱਚ ਕੰਪਨੀ ਨੇਮ ਅਲਮਸਤ ਬਾਪੂ ਲਾਲਵਾਸ਼ਾ ਕਸਟਮਰ ਨੇਮ ਅਲਮਸਤ ਬਾਪੂ ਲਾਲਵਾਸ਼ਾ ਜਦ ਕਿ ਜਿਹੜਾ ਠਹਿਰਦਾ ਵਾ ਨਾਂ ਤਾਂ ਉਹਦੀ ਆਈਡੀ ਲੱਗਦੀ ਆ ਨਾ ਹੀ ਉਹਦੀ ਆਈਡੀ ਆ ਇਹਨਾਂ ਨੇ ਉੱਥੇ ਕਰਾਇਆ ਵਾ ਇਹ ਅਸੀਂ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦੇ ਆਂ ਕਿ ਕੌਣ ਰਿਹਾ ਜਾਂ ਜਾਂ ਕਿਹਾ ਨਾ ਜਾਂ ਕਿੱਦਾਂ ਆਇਆ ਨਾ ਬਾਬਾ ਜੀ ਨੂੰ ਚੋਲਾ ਛੱਡ ਨੂੰ 24 ਸਾਲ ਹੋ ਗਏ ਜੀ 26 10 201999 ਵਿੱਚ ਚੋਲਾ ਛੱਡਿਆ ਉਹਨਾਂ ਨੇ 27 ਮਾਰਚ ਆਵਾਜੀ ਸੀਮਿੰਟ ਦੇ ਬਿੱਲ ਜਿਹੜੀ ਪਹਿਲੀ ਕਮੇ ਹੁਣ ਜਿਹੜੀ ਕਮੇਟੀ ਆਪਣੇ ਨੂੰ ਦੱਸਦੀ ਫਿਰ ਅਸੀਂ ਕਮੇਟੀ ਆ 420 ਰੁਪਏ ਨੂੰ ਸੀਮਿੰਟ ਦਾ ਬੋਰਾ ਹੁੰਦਾ ਸੀ ਜਦੋਂ ਸਾਡੇ ਉੱਥੇ ਦੇ ਮੈਂਬਰ ਜਿਹੜੇ ਆ ਜਿਹੜੇ ਸਮੂਹ ਮਹਲਾਰਿਸ਼ ਨਗਰ ਦੇ ਜਿਹੜੇ ਸੇਵਾਦਾਰ ਪੁਰਾਣੀ ਸੇਵਾ ਦਾ ਜਦੋਂ ਉਹਨਾਂ ਨੇ ਉੱਥੇ ਫਿਰ ਜਾ ਕੇ ਸੀਮਿੰਟ ਮੰਗਾਇਆ ਤਾਂ 400 ਰੁਪਏ ਨੂੰ ਹੁੰਦਾ ਆਇਆ ਇਦਾਂ ਦੀਆਂ ਬਹੁਤ ਵੱਡੀਆਂ ਧੰਡਲੀਆਂ ਆ ਜਿਹੜੀਆਂ ਬਹੁਤ ਵੱਡੇ ਉੱਥੇ ਕਰਪਸ਼ਨ ਹੋ ਰਹੀ ਆ ਜਿਹਦੇ ਵਿੱਚ ਸਾਨੂੰ ਵੀ ਡਰਾਵੇ ਦਿੱਤੇ ਜਾ ਰਹੇ ਸੀ ਮੈਨੂੰ ਵੀ ਕਈ ਧਮਕੀਆਂ ਆਈਆਂ ਵੀ ਤੁਹਾਨੂੰ ਅਸੀਂ ਇਦਾਂ ਕਰ ਦਵਾਂਗੇ ਉਦਾਂ ਕਰ ਦਵਾਂਗੇ ਬਪੂ ਲਾਲਵਾਸ਼ਾ ਸਰਕਾਰ ਦੀ ਬਰਸੀ ਜਿਹੜੀ ਆ ਪਹਿਲੋ ਅਸੀਂ ਸਾਡੇ ਜਿਹੜੇ ਇਹਨਾਂ ਨੇ ਹਰੀਮੰਦਰ ਸੋਹੰਦੀ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਪਿਛਲੇ ਦਿਨ ਹੰਸਰਾਜ ਹੰਸ ਜੀ ਨੂੰ ਕਾਲ ਕਰਕੇ ਕਿ ਅਸੀਂ ਪ੍ਰੈਸ ਕਾਨਫਰੰਸ ਕਰਨ ਲੱਗੇ ਆ ਤੇ ਤੁਹਾਡੀ ਸਹਿਮਤੀ ਉਹਨੇ ਕਿਹਾ ਸਾਡੀ ਸਹਿਮਤੀ ਉਸ ਤੋਂ ਬਾਅਦ ਆਪ ਹੀ ਉਹਨਾਂ ਨੇ ਬਾਜੋ ਆਪ ਆ ਕੇ ਪ੍ਰੈਸ ਕਾਨਫਰੰਸ ਕਰ ਲਈ ਆ ਤੇ ਉਹਦੇ ਵਿੱਚ ਪਹਿਲੋ ਪਵਨ ਰਾਜ ਜੀ ਕੋ ਅਸਤੀਫਾ ਲੈ ਲਿਆ ਆ ਆਪ ਹੀ ਮੁੜ ਕੇ ਉੱਥੇ ਕਹਿਤਾ ਮੈਂ ਅਸਤੀਫਾ ਪਾੜ ਦਿੱਤਾ ਵਾ ਇਹ ਤਾਂ ਸਿੱਧੀ ਦਾ ਸਿੱਧੀ ਇੱਕ ਡੇਰੇ ਨੂੰ ਇੱਕ ਸਾਹਮਣੇ ਤੁਹਾਡੇ ਸਾਹਮਣੇ ਸਾਰਾ ਕੁਝ ਅਪਰੂਵ ਹੈ ਆ ਔਰ ਇਹਦੇ ਵਿੱਚ ਹੀ ਸਿੱਧੀ ਸਿੱਧੀ ਯਾਨੀ ਕਿ ਇਹ ਕੋ ਨਾਲ ਦਾ ਸਾਥ ਦੇ ਰਿਹਾ ਪੂਰਾ ਲੈਜਰ ਪੇਮੈਂਟ ਠੀਕ ਹੈ ਜੀ ਲੈਜਰ ਜੋ ਪੇਮੈਂਟ ਆਈਆਂ ਸਾਰੇ ਕੁਝ ਅਪਰੂਵ ਹੈਗੇ ਆ ਜੀ ਅਸੀਂ ਸਿਰਫ ਇਹ ਤੁਹਾਡੇ মিডিਆ ਦੇ ਮਾਧਿਅਮ ਨਾਲ ਇਹ ਕਹਿਣਾ ਚਾਹੁੰਦੇ ਆਂ ਕਿ ਇਹ ਡੇਰੇ ਤੇ ਇਨਸਾਫ ਹੋਣਾ ਚਾਹੀਦਾ ਵਾ ਜਿਹੜਾ ਗੱਲੇ ਦਾ ਪੈਸਾ ਲਾਲ ਬਾਸ਼ਾ ਸਰਕਾਰ ਦੇ ਨੰਗੇ ਪੈਰਾਂ ਦੀ ਕਮਾਈ ਆ ਇਹ ਠੀਕ ਹੈ ਜੀ ਉੱਥੇ ਗਰੀਬ ਦਸਤਾ ਹੁੰਦਾ ਵਾ 10-10 ਰੁਪਏ ਚੜਾਉਂਦਾ ਵਾ ਹੰਸ ਰਾਜ ਹੰਸ ਜੀ ਨੇ ਅੱਜ ਤੱਕਰ ਵੀ ਆਪਣੇ ਕੋਲੋਂ 1 ਰੁਪਈਆ ਨਹੀਂ ਲਾਇਆ 85 ਲੱਖ ਰੁਪਈਆ ਲਾ ਕੇ ਉਹਨਾਂ ਨੇ 85 ਲੱਖ ਰੁਪਈਆ ਲਾ ਕੇ ਇੱਕ ਬਹੁਤ ਸ਼ਾਨਦਾਰ ਇਮਾਰਤ ਖੜੀ ਕੀਤੀ ਆ ਜਿਹਦੀ ਲੋੜ ਪੈਂਦੀ ਸੀ ਵੀਡੀਓ ਵੀ ਤੁਹਾਨੂੰ ਦੇ ਦੇਵਾਂਗੇ ਇੱਕ ਇਮਾਰਤ ਖੜੀ ਕੀਤੀ ਆ ਜਿਹਦੇ ਵਿੱਚ ਲਗਜ਼ਰੀ ਬੈੱਡ ਲੱਗੇ ਆ ਤੁਸੀਂ ਕਦੀ ਦੇਖਿਆ ਕਿ ਕਿਸੇ ਦਰਗਾਹ ਦੇ ਬੈੱਡ ਲੱਗੇ ਹੋਣ 2-2 2.5-2.5 3-3 ਲੱਖ ਰੁਪਈਆ ਦੇ ਬੈੱਡ ਲੱਗੇ ਆ ਸੀਡੀ ਸਿਸਟਮ ਲੱਗੇ ਹੋਏ ਆ ਉਹ ਤਾਂ ਵੀ ਤੁਹਾਡੀ ਇੱਕ ਕੀ ਕਹਿੰਦੇ ਹੁੰਦੇ ਵੀ ਆਇਆਸ਼ੀ ਵਾਲੀ ਹੋਵੇ ਫੇ ਔਰ ਹੁਣ ਜਦੋਂ ਅਸੀਂ ਸਾਡੇ ਮੈਂਬਰ ਉੱਥੇ ਜਾ ਕੇ ਬਹਿਣ ਲੱਗੇ ਆ ਯਾਨਕਿ ਥੱਲੇ ਕਮਰਾ ਇੱਕ ਉਹਨੂੰ ਜਿੰਦਾ ਲਾਤੇ ਗਏ ਜਿੱਥੇ ਇੱਕ ਸਾਰਿਆਂ ਨੂੰ ਮੰਨ ਲਓ ਤੁਸੀਂ ਆਉਣੇ ਜਾਂ ਕੋਈ ਵੀ ਅਸੀਂ ਕਿੰਨੇ ਵੀ ਅਸੀਂ ਉੱਥੇ ਆ ਕੇ ਉਹਨੂੰ ਪਿਠਾਈਏ ਚਾਹ ਪਾਣੀ ਪੁਲਾਈਏ ਥੱਲੇ ਕਮਰਾ ਇੱਕ ਉਹਨੂੰ ਵੀ ਜਿੰਦਾ ਲਾਦਤਾ ਉਸ ਇਮਾਰਤ ਨੂੰ ਵੀ ਜਿੰਦਾ ਲਾਦਤਾ ਔਰ ਜਿਹੜੇ ਉੱਥੇ ਅਕਾਊਂਟਸ ਦਾ ਦੇਖ ਰਹੇ ਆ ਸ਼੍ਰੀ ਵਿਸ਼ਵਾਮਿੱਤਰ ਜੀ ਜਾਂ ਸ਼ਿੰਗਾਰੀ ਜੀ ਉਹਨਾਂ ਨੂੰ ਵੀ ਧੰਕੀਆਂ ਮਿਲਦੀਆਂ ਤੇ ਤੁਸੀਂ ਉਹਨਾਂ ਨੂੰ ਕਿਉਂ ਦੇ ਰਹੇ ਆ ਰਿਕਾਰਡ ਕਿਉਂ ਦੇ ਰਹੇ ਆ ਕਾਫੀ ਰਿਕਾਰਡ ਜਿਹੜਾ ਉਹ ਚੱਕ ਕੇ ਆਪਣੇ ਇੱਥੋਂ ਲੈ ਜਾ ਚੁੱਕੇ ਆ ਬਾਕੀ ਆ ਮਾਸਟਰ ਜੀ ਬੈਠੇ ਇਹਨਾਂ ਦੇ ਸਕੇ ਭਰਾ ਛੋਟੇ ਭਰਾ ਆ ਠੀਕ ਆ ਜੀ ਇਹ ਦੱਸਣਗੇ ਬਾਕੀ ਆ ਤੇ ਇਹਨਾਂ ਨਾਲ ਅੱਜ ਟੱਕਰ ਕੀ ਹੋਇਆ ਜੈ ਉਸਤਾਦ ਜੀ ਤੇ ਆਪੇ ਮੈਂ ਬੱਬੂ لال ਬਾਸ਼ਰਾ ਦਾ ਛੋਟਾ ਭਰਾ ਆ ਜੀ ਆ ਜਾਣੀ ਕਿ ਜਾਟੇ ਇੱਕ ਮਿੱਠੀ ਮਿੱਠੀ ਆ ਤੇ ਇਹਨੇ ਅੱਜ ਤੱਕ ਸਾਨੂੰ ਉਹਨਾਂ ਤੁਸੀਂ ਜਦ ਕਨੇਤੇ ਕੋਈ ਵੀ ਕੰਮ ਕਰਦੇ ਆ ਤੇ ਪਹਿਲਾਂ ਆਪਣੇ ਆਪਣੀ ਕਮੇਟੀ ਇਕੱਠੀ ਕਰਦੇ ਬਾਅਦ ਜੇ ਮੈਨੂੰ ਕਹ ਦਿੰਦੇ ਆ ਆ ਮਾਸਟਰ ਜੀ ਏਦਾਂ ਹੋ ਗਿਆ ਯਾਨੀ ਨਹੀਂ ਸਾਰੇ ਸਵਾਲ ਕਰਕੇ ਤੇ ਫਿਰ ਬਾਅਦ ਜੇ ਮੈਨੂੰ ਕਰਦੇ ਆ ਤੇ ਇਸ ਕਰਕੇ ਸਾਡੇ ਤਾਂ ਬਿਲਕੁਲ ਹੀ ਇਹਨਾਂ ਦੇ ਬਾਹਰ ਘਟਿਆ ਆ ਕੋਈ ਫੰਕਸ਼ਨ ਹੋਵੇ ਕੋਈ ਨਹੀਂ ਪੁੱਛਣਾ ਕਮੇਟੀ ਜੇ ਮੈਨੂੰ ਨੇ ਪੁੱਛ ਗਏ ਤੇ ਸਾਡੇ ਭਰਾ ਜੀ ਨੰਗੇ ਪੈਰਾਂ ਦੀਆਂ ਕਮਾਈਆਂ बेतुके खराब कर रहे हैं। बस मैं होर कुछ नहीं कहना मैं इंसाफ चाहिए था। हाँ मित्र जय मस्ता मैं सारी प्रैस का पहला धन्यवाद करता कि आवाज है दुनिया तक पहुंचाओगे ये जी लड़ाई है ये लड़ाई जी है ਇੱਕ ਦਾਦਾ ਗੀਰੀ ਤੇ ਇਨਸਾਫ ਦੀ ਹੈ ਪੰਜਾਬ ਉੱਤੇ ਕੋਈ ਨਹੀਂ ਕਿਸੇ ਵੀ ਮਿਲਦਾ ਲੋਕਾਂ ਨੂੰ ਠੱਗੇ ਪੈਂਦੇ ਆ ਤੇ ਆਪਣੇ ਬਾਹਲੀ ਸ਼ਾਨ ਮਹੱਲ ਬਣਾ ਕੇ ਤੇ ਉਹਦੇ ਵਿੱਚ ਰਹਿੰਦਾ ਬਾਬਾ ਜੀ ਦੀ ਖਾਨਗਾ ਜਿਹੜੀ ਨੀਵੀਂ ਹੈ ਤੇ ਮਹੱਲ ਜਿਹੜਾ ਉੱਚਾ ਹੈ ਇਹ ਵੀ ਕਦੀ ਦੇਖਿਆ ਕਿ ਜਿਨ੍ਹਾਂ ਦਾ ਦਰਬਾਰ ਹੋਵੇ ਉਹ ਨੀਵੀਂ ਜਗ੍ਹਾ ਬੈਠੇ ਉੱਥਾ ਆਪਾਂ ਬੈਰਦੇ ਬੈਠੀਏ ਇਦਾਂ ਦੇ ਕਈ ਤਰ੍ਹਾਂ ਦੇ ਉੱਤੇ ਗੱਲਾਂ ਜਿਹੜੀਆਂ ਦੱਸਦੇ ਆਖਾਈ ਫੇਰ ਉਹਦਨ ਇਹਨਾਂ ਕਾਨਫਰੈਂਸ ਰੱਖੀ ਮੀਟਿੰਗ ਪਲਸ ਕਾਨਫਰੈਂਸ ਉਹਦੇ ਵਿੱਚ ਪੁਲਿਸ ਦੀਆਂ ਗੱਡੀਆਂ ਵਗਾ ਕੇ ਰੋਕਿਆ ਗਿਆ ਲੋਕਾਂ ਨੂੰ ਸਾਡੇ ਘਰਾਂ ਦੇ ਬਾਹਰ ਇਹਨਾਂ ਦੇ ਬਾਬਾ ਜੀ ਦੇ ਘਰ ਦੇ ਬੋਲੇ ਤੁਸੀਂ ਗੱਡੀ ਲਾਤੀ ਬਾਹਰ ਲੈ ਨਿਕਲੋ ਇਦਾਂ ਦੀਆਂ ਧਾਂਦ ਲੀਆਂ ਜਿਹੜੀਆਂ ਕਈ ਹੋ ਚੁੱਕੀਆਂ ਇਸ ਕਰਕੇ ਮੈਂ ਇਹੀ ਕਹਿੰਦਾ ਬੰਦੇ ਜਿਹੜੇ ਭੇਜੇ ਹੁਣ ਐਮਐਲਏ ਸਾਹਿਬ ਨੇ ਭੇਜੇ ਆ ਉਹ ਆਣ ਆਣ ਕੇ ਕਹਿੰਿਆ ਸਾਡੇ ਮੇਰੇ ਨਾਲ ਤਾਂ ਪਤਾ ਹੀ ਨਹੀਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਰਾਜੀ ਤੁਸੀਂ ਤੁਹਾਡਾ ਕੀ ਕਹਿੰਦੇ ਸਾਨੂੰ ਐਮਐਲਏ ਸਾਹਿਬ ਨੇ ਭੇਜਿਆ ਦੇ ਰਗ ਪਲੀਟੀਕਲ ਖੜਾ ਬਣਿਆ ਪਰ ਖੜਾ ਬਣਾ ਲਿਆ ਹੋਣਾ ਇਹ ਤਾਂ ਹੈ ਤੇ ਇੱਕ ਮਸਤਾ ਦਾ ਡੇਰਾ ਸੀ ਸਾਡੇ ਮਹੱਲੇ ਦੀ ਦੇਮ ਸੀ ਇਹ ਜਿਹੜਾ ਨਾਂ ਇੱਥੇ ਇੱਕ ਪੈਸਾ ਹੰਸਾ ਇਹਨੇ ਲਾਇਆ ਇਹ ਜਿਹੜੀ ਜਗ੍ਹਾ ਆ ਖਾਕ ਰੋਹ ਕਬਰਸਤਾਨ ਦੀ ਜਗ੍ਹਾ ਸੀ ਕਿ ਗਰੀਬਾਂ ਦੀ ਖਾਕ ਰੋਹ ਕਹਿੰਦੇ ਸੀ ਬਾਲਮੀਕਿਆਂ ਨੂੰ ਸਾਰੀਆਂ ਕਬਰਾਂ ਸੀ ਕਬਰਾਂ ਸੀ ਇਹ ਦੋ ਤਿੰਨ ਮਹੀਨੇ ਲੜ ਕੇ ਇਹ ਜਗ੍ਹਾ ਲਈ ਜਗ੍ਹਾ ਲੈਣ ਤੋਂ ਬਾਅਦ ਮਗਰੋਂ ਕਹਿੰਦੇ ਪੰਜ-ਪੰਜ ਮਰਲੇ ਵੰਡ ਲਓ ਪੀ ਅਸੀਂ ਸਲਾਹ ਕੀਤੀ ਕਿ ਬਾਬਾ ਜੀ ਨੇ ਦੇ ਦੋ ਪੰਜ ਬੰਦੇ ਬੰਦਾ ਕਹਿੰਦਾ ਲੜਾਈਆਂ ਝਗੜੇ ਹੋਗੇ ਬਾਬਾ ਜੀ ਨੇ ਦਿੱਤੀ ਪਰ ਬਾਬਾ ਜੀ ਨੂੰ ਦੇਣ ਦੀ ਬਾਬਾ ਜੀ ਨਹੀਂ ਉੱਥੇ ਵਰਤੇ ਵਰਦੇ ਉੱਥੇ ਮਹੱਲ ਬਣ ਗਏ ਉੱਥੇ ਆਪੇ ਆਲੀ ਸ਼ਾਹ ਨੂੰ ਜ਼ਿੰਦਗੀ ਬਤੀਤ ਕਰ ਰਿਹਾ ਹੈ ਤੇ ਉੱਥੇ ਘਮਲੇ ਵਾਲਿਆਂ ਨੂੰ ਬੜੇ ਨਹੀਂ ਦਿੰਦੇ ਤੇ ਮੱਲੇ ਵਾਲੇ ਜੇ ਵਿਚਾਰੇ ਗਰੀਬ ਆਦਮੀ ਆਪਣਾ ਖੇਲ ਪ੍ਰਸ਼ਾਦ ਵੇਚ ਕੇ ਗੁਜ਼ਾਰਾ ਕਰਦੇ ਆ ਉਹਨਾਂ ਨੂੰ ਵੀ ਰੋਕਿਆ ਜਾਂਦਾ ਹੈ ਉਹਨਾਂ ਨੂੰ ਕਹਿੰਦੇ ਤੇ ਦੁਕਾਨਦਾਰ ਕਰ ਦੇਣੀ ਹੈ ਕੰਦ ਕੰਦ ਕਰਕੇ ਤੇ ਨੂੰ ਡੇਰੇ ਤੋਂ ਬਾਹਰ ਕਰ ਦੇਣਾ ਇਦਾਂ ਦੀਆਂ ਗੱਲਾਂ ਬਹੁਤ ਜਿਹੜਾ ਜਿਨ੍ਹਾਂ ਨੂੰ ਕੁਰਬਾਨੀਆਂ ਦਿੱਤੀਆਂ ਜਿਹਨਾਂ ਦੇ ਬਜ਼ੁਰਗਾਂ ਨੇ ਖੁੱਖ ਹਟਾ ਲੈ ਰੱਖੀਆਂ ਇਹ ਜਗਾ ਜਿੱਤੀ ਦਿੱਤੋਂ ਤੋਂ ਬਾਅਦ ਉਹਨਾਂ ਨੂੰ ਹੁਣ ਆਪਾਂ ਬਾਹਰ ਕਰ ਦਈਏ ਕਿੱਥੇ ਦਾ ਇਨਸਾਫ ਹੈ ਤੇ ਉਹਨਾਂ ਨੇ ਰੋਟੀ ਸਾਡੇ ਬੱਚੇ ਜਿਹੜੇ ਆ ਬੀਬੀਆ ਭੈਣਾ ਕੰਮ ਕਰਦੀਆਂ ਲੋਕਾਂ ਦੇ ਘਰਾਂ ਦੇ ਵਿੱਚ ਉਹ ਹੁਣ ਆਪਣਾ ਤੇਲ ਬਰਤਾਲ ਵੇਚ ਕੇ ਬਚਾ ਲਏ ਗੁਜ਼ਾਰਾ ਕਰਦੀਏ ਜਿਹੜੀਆਂ ਵਿਧਵਾ ਹੋ ਜਾਂਦੀਆਂ ਉਹ ਵੀ ਗੁਜ਼ਾਰਾ ਕਰਦੀਏ ਤੇ ਰੋਟੀ ਪਾਣੀ ਵੀ ਜਿਹੜੇ ਖਾਦੇ ਆ ਇਹ ਉਹਨਾਂ ਨੂੰ ਬਿਲਕੁਲ ਬੇ ਕਰਦੇ ਆ ਤੇ ਕਈ ਛਾਈ ਕਰਦੇ ਆ ਹੰਸਰਾ ਹੀ ਹੰਸ ਤੇ ਇੱਥੇ ਲਗਾਮ ਪਾਉਣੇ ਚਾਹੀ ਲੋਕਾਂ ਵਿੱਚ ਦੀਵਾਰ ਬਣਾਉਣੇ ਚਾਹੀ ਥੈਂਕ ਯੂ ਜੀ ਮਿਹਰਬਾਨੀ ਤੁਹਾਡੀ ਜੀ ਅੱਗੇ ਕਰਦੇ ਹਾਂ ਅੱਗੇ ਕਰਦੇ ਹਾਂ ਜੈ ਬਾਰਮਿਕੀ ਜੈ ਮਬਾ ਅਦਾਲਤ ਉਸ ਤੋਂ ਬਾਅਦ 40 ਚਾਹੀਏ ਮੈਂ ਪਸ਼ੂਦੋਲਾ ਡੱਟੂ ਭਾਰਤੀ ਆਵਾਜ਼ੀ ਦੀ ਬੇਸ ਕਮਿਟਰ ਪੰਜਾਬ ਉਹ ਮੈਂ ਇਹਨਾਂ ਸਾਥੀਆਂ ਦੇ ਬਿਲਕੁਲ ਹੀ ਦਰਦ ਸਮਝਦਾ ਕਿ ਬਿਲਕੁਲ ਹੀ ਇਹ ਹੱਕ ਦੀ ਲੜਾਈ ਲੜ ਰਹੇ ਆ ਹਰ ਹੱਕ ਦੀ ਲੜਾਈ ਲੜ ਰਬਾਤੀ ਅਸੀਂ ਸਾਰੇ ਇੱਕ ਹੋ ਗਏ ਆ ਉੱਥੇ ਬੜੀ ਬੇ ਬੇਅਦਬੀ ਪੈਸਿਆਂ ਦੀ ਹੋਣੀ ਹੋਈ ਜ ਉੱਥੇ ਬਾਪੂ ਲਾਲ ਬਾਦਸ਼ਾਹ ਜੀ ਦੇ ਦੇ ਇਹ ਕੋਈ ਗੱਲੇ ਦੀ ਲੜਾਈ ਨਹੀਂ ਕੋਈ ਕਿਸੇ ਗੱਲੇ ਦੀ ਲੜਾਈ ਨਹੀਂ ਕੋਈ ਕਿਸੇ ਖੂਨ ਦੀ ਲੜਾਈ ਨਹੀਂ ਕੋਈ ਕਿਸੇ ਹੰਗਾਮਾ ਨਾ ਕਰਨਾ ਸੀ ਅਸੀਂ ਤਾਂ ਇੱਕ ਹੱਕ ਦੀ ਲੜਾਈ ਲੜਦੇ ਆ ਵੀ ਜਿੱਦਾਂ ਜਿਸ ਤਰ੍ਹਾਂ ਗਰੀਬ ਦੇ ਉਥੇ 10 ਰੁਪਏ ਮੱਥਾ ਟੇਕ ਕਰਦੇ ਆ ਮੱਥਾ ਟੇਕਦੇ ਉਥੇ ਅਨਸਾਰੀ ਵਾਸੀ ਦਿੰਦੇ ਪੈਸੇ ਬਿੰਦੇ ਖੂਬਸੂਰਤੀ ਬਹੁਤ ਬੜੇ ਉਹ ਖੂਬਸੂਰਤੀ ਬਾਕੂ ਲਾਲ ਬਾਸ਼ਾ ਦੀ ਨਹੀਂ ਬਣਦੀ ਉਥੇ ਬੱਹ ਇੱਥੇ ਬਾਬਾ ਹਜ਼ਰਾ ਜੰਜ਼ੀਦਾ ਮਹਿਰ ਬਣ ਰਿਹਾ ਹੋਇਆ ਔਰ ਉਥੇ ਹੀ ਇਸੇ ਤਰ੍ਹਾਂ ਜਿੱਦਾਂ ਬਲੇ ਸਾਥੀਆਂ ਨੂੰ ਬਾਕੀ ਦੱਸਿਆ ਜਾ ਵੀ ਕਿਸੇ ਨੂੰ ਸੋਨਾ ਪਾਤ ਤੱਕ ਤੇ ਚਾਂਦੀ ਪਾਤ ਤੱਕ ਕਿਸੇ ਨੂੰ ਕੁਸ਼ ਪਾਤ ਤੱਕ ਕਿਸੇ ਨੂੰ ਕੁਸ਼ ਪਾਤ ਤੱਕ ਇੱਜੇ ਤਰ੍ਹਾਂ ਹੁੰਦਾ ਬਾਕੀ ਆਪਣੀਆਂ ਜੋ ਸੀਮਰ ਦੇ ਵਿੱਚੋਂ ਕਮਿਸ਼ਨ ਆਇਆ ਜੋ ਆਪਣੇ ਰਾਸ਼ਣ ਵਿੱਚੋਂ ਕਮਿਸ਼ਨ ਆਇਆ ਉਹ ਖਾਈ ਜਾਂਦੇ ਆ ਇਸੇ ਤਰ੍ਹਾਂ ਹੀ ਅਸੀਂ ਵੀ ਇੱਕ ਚਾਹੁੰਦੇ ਸੀ ਵੀ ਉੱਥੇ ਜਿੱਥੇ ਅਲਮਸ ਬਾਬੂ ਲਾਲ ਬਾਦਸ਼ਾਹ ਦਾ ਦਰਬਾਰ ਆ ਉੱਥੇ ਹੰਸਰਾ ਹੰਸਰੇ ਮੇਰਾ ਇੱਕ ਪ੍ਰੋਮਿਸ ਕੀਤਾ ਸੀ ਇਹ ਮੈਨੂੰ ਟੱਕਰਿਆ ਸੀ ਉੱਥੇ ਬਾਦਮੀਕਿਆ ਜਰਮ ਬਾਰਵਿਕੀ ਤੀਰਥ ਉੱਥੇ ਜਾ ਕੇ ਮੈਨੂੰ ਕਹਿੰਦਾ ਸੀ ਮੇਰੇ ਬਾਪੂ ਲਾਲ ਬਾਦਸ਼ਾਹ ਦੇਹ ਕੇ ਚੱਲ ਮੈਂ ਉੱਥੇ ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਤੇ ਲੈ ਆਉਂ ਤੂੰ ਬਾਦ ਕਹਿੰਦਾ ਮੈਨੂੰ ਜੀ ਛਾਈ ਬਣਾਓ ਮੈਨੂੰ ਜੇ ਕਰੋ ਮੈਨੂੰ ਉਹ ਕਰੋ ਅਸੀਂ ਬਣਾਤਾ ਉੱਥੇ ਬਣਾਉਣ ਦੇ ਬਾਅਦ ਮੈਨੂੰ ਕਹਿੰਦਾ ਸੀ ਮੇਰਾ ਪ੍ਰੋਮਿਸ ਕੀਤਾ ਸੀ ਮੈਂ ਤੇ ਭਗਵਾਨ ਬਾਰਵਿਕੀ ਮਹਾਰਾਜ ਦਾ ਬੜਾ ਖੂਬਸੂਰਤ ਮੰਦਿਰ ਬਣਾਉਂਗਾ ਉਹ ਬੜਾ ਵਾਹ ਬੜਾ ਆਲੀਸ਼ਾਨ ਮੰਦਿਰ ਬਣਾਉਂਗਾ ਔਰ ਗਰੀਬਾਂ ਲੋਕਾਂ ਨੂੰ ਤੰਗ ਨਾ ਕਰੂੰਗਾ ਅੱਜ ਸਰਕਾਰਾਂ ਸਾਨੂੰ ਨੌਕਰੀ ਤਾਂ ਨਹੀਂ ਦੇ ਰਹੀਆਂ ਨੌਜਵਾਨਾਂ ਦੀ ਆ ਮੇਰੇ ਨੌਜਵਾਨ ਵੀਰ ਕਿੱਥੇ ਤੇਲ ਪਰਚਾ ਵੇਚਦੇ ਆ ਤੇਲ ਪਰਚਾ ਵੇਚਦੇ ਆ ਔਰ ਆਪਣਾ ਗਿਆਰਾ ਕਰਨ ਦਾ ਹੋਇਆ ਕੋਈ ਮਾਰੇ ਕੰਮ ਪਰ ਨਹੀਂ ਚੱਲਦੇ ਇਸੇ ਤਰ੍ਹਾਂ ਹੀ ਸਾਡੀਆਂ ਜਿਹੜੇ ਬਜ਼ੁਰਗ ਮਾਮਾ ਆ ਜਿਹੜੀਆਂ ਬਜ਼ੁਰਗ ਭੈਣਾ ਆ ਉਹ ਸਾਰੇ ਆ ਹੀ ਆਪਣੇ ਤੇਲ ਪਰ ਤੇਲ ਪਰਚਾ ਵੇਚ ਕੇ ਉੱਥੇ ਜਾ ਕੇ ਆਪਣਾ ਦਵਾਈ ਦਾ ਰੂ ਔਰ ਉਹ ਰੋਟੀ ਬਣੇ ਚਲਾਈ ਜਾਂਦੇ ਆ ਇਸੇ ਤਰ੍ਹਾਂ ਹੀ ਸਾਡੀਆਂ ਜਿਹੜੀਆਂ ਬਰਾ ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾਂਦੀਆਂ ਤੇ ਉਹ ਵੀ ਕੰਮ ਛੱਡ ਆ ਉਹ ਵੀ ਕੰਮ ਛੱਡ ਕੇ ਰਹੋ ਆਪਣਾ ਮਿਹਨਤ ਕਰਕੇ ਰੋਟੀ ਖਾਂਦੀਆਂ ਐ ਇਸੇ ਤਰ੍ਹਾਂ ਹੀ ਅਸੀਂ ਬੇਨਤੀ ਕਰਾਂਗੇ ਅਸੀਂ ਸਾਰੇ ਪ੍ਰੈਸਰ ਕੋਟਾ ਆ ਕੇ ਭਰਾਵਾਂ ਦੇ ਬੇਨਤੀ ਕਰਾਂਗੇ ਬੇ ਭਰਾਓ ਸਾਡੀ ਆਵਾਜ਼ ਜਰੂਰ ਉਠਾਓ ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਨੂੰ ਮਿਲਿਆ ਜਾਣਾ ਹੈ ਨਹੀਂ ਤਾਂ ਸਾਡੀ ਵਾਜ ਉੱਥੇ ਧੱਬੀ ਜਾਂਦੀ ਹੋਈ ਜਾਂ ਜਿੱਥੇ ਅਸੀਂ ਬੋਲਦੇ ਆ ਉੱਥੇ ਵਾਜ ਨਹੀਂ ਵਾਜ ਧੱਬੀ ਜਾਂਦੀ ਹੋਈ ਜਾਂ ਇਸੇ ਤਰ੍ਹਾਂ ਹੀ ਅਸੀਂ ਆਪਣੇ ਫੇਰ ਬੇਨਤੀ ਕਰੂਗਾ ਆਪਣੇ ਭਰਾਵਾਂ ਦੇ ਅੱਗੇ ਵੀ ਆਪਣੇ ਸਾਡੀ ਵਾਜ ਝੂਠਾ ਜੈ ਹਨ ਮਿੱਕੀ ਸਰੀਕ ਇਹਨਾਂ ਸੀਗੇ ਪੁਲਿਸ ਕੰਪਲੀਮੈਂਟ ਕੀਤੀ ਗਿਆ ਕ੍ਰੈਡਿਟਿਡ ਨੂੰ ਦਿੱਤੀ ਸੀ ਬਰਿਸਟ ਕਮਿਸ਼ਨਡ ਅੱਜ ਕਰਕੇ ਆਏ ਆ ਹਾਂਜੀ ਅੱਜ ਹੀ ਐਸਪੀ ਡੀ ਸਾਹਿਬ ਨੂੰ ਆਪਣੇ ਐਸਪੀ ਜਿਹੜੇ ਲੱਗੇ ਆ ਮਾਨ ਬੀਟੇ ਦਾ ਸਾਹਿਬ ਨੂੰ ਦੇਖਿਆ ਐ ਐਸਐਸਪੀ ਸਾਹਿਬ ਬੈਠੇ ਨਹੀਂ ਸੀ ਡੀਸੀ ਸਾਹਿਬ ਨੂੰ ਦੇਖ ਕੇ ਆਏ ਆ ਦੋਨੋਂ ਜਗ੍ਹਾ ਦੇ ਕਮੈਂਟ ਦੇਖਿਆ ਹੈ ਕਿ ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਹੈ ਜਾਂਚ ਤਾਂ ਐਸੀ ਕਲੀਅਰ ਹੀ ਹੈ ਜਿ ਜਾਂਚ ਵਾਲੀ ਕੋਈ ਗੱਲ ਨਹੀਂ ਬਿਲ ਭਾਈ ਪੇਮੈਂਟ ਬਾਇ ਚੈੱਕ ਹੋਈ ਆ ਲੈ ਜਾਓ ਜੋ ਪੇਮੈਂਟ ਰਿਵੀਜ਼ ਹੋਈ ਆ ਕਿਤਾਬਾਂ ਜੋ ਬੈਂਕ ਚੋਂ ਕੇਮੈਂਡ ਗਈ ਹੋਈ ਆ 8 ਲੱਖ ਦੇ ਸੋਨੇ ਦੇ ਬੈਲਿਆ ਪੱਥਰ ਦਾ ਬੈਲਿਆ ਦੋਨੇ ਮਿਲਦਾ ਪਤਾ ਹੈ ਵੀ ਪਹਿਲਾਂ ਗੱਡੀ ਨੰਬਰ ਵੀ ਛੇਵੇਂ ਆ ਇਦਾਂ ਕਦੇ ਹੋਇਆ ਵੀ 3 ਲੱਖ ਦੀ ਚੀਜ਼ ਆਵੇ ਤੇ ਆਉਂਦੀ-ਉਂਦੀ 2 ਲੱਖ ਰੁਪਏ ਵਧ ਗਏ ਦੋ ਦੇਣਾ ਜੀ ਸੰਤੂ ਸਾਹਿਬ ਕਿ ਉਹ ਤੁਹਾਨੂੰ ਪਹਿਲਾਂ ਹੀ ਦਿੱਤੀ ਕਿ ਇਹਦੇ ਵਿੱਚ 2022 ਵਿੱਚ 522 ਲਿਖਿਆ ਹੈ ਕਿ 2022 ਦੇ ਵਿੱਚ ਹੋਇਆ ਨਹੀਂ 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 ਹੋਰ ਜਿਹੜਾ ਹੈਗਾ ਆ ਉਹ ਡੇਟਾ ਪਾਇਆ ਵੀ ਐਸੇ ਰੂਟ ਟਰੱਕ ਚੱਲਿਆ ਐਸੇ ਰੂਟ ਟਰੱਕ ਪਹੁੰਚਿਆ 21 ਨੂੰ ਚੱਲਿਆ 24 ਨੂੰ ਪਹੁੰਚਿਆ ਇਹ ਟਰੱਕ ਕਿੱਥੇ ਦੀ ਹੈ ਟਰੱਕ ਚੱਲੇ 21 ਜੀ ਨੂੰ ਮਾਰਵਾਲਾ ਤੋਂ ਟਰੱਕ ਰਾਜਸਥਾਨ ਤੋਂ ਚੱਲਿਆ ਉਹੀ ਟਰੱਕ 24 ਜੀ ਨੂੰ ਕੋਦਰ ਪਹੁੰਚਿਆ ਉਹਦਾ ਨਵਾਂ ਬਿੱਲ ਲਾ ਕੇ 9 ਲੱਖ ਰੁਪਏ ਵਧਾ ਕੇ ਬਿੱਲ ਬਣਾਤਾ ਗਿਆ ਜਿਹੜਾ ਮਾਰਬਲ ਲਾਇਆ ਗਿਆ ਇਹ ਸੋਨਾ ਕਿਨੂੰ ਕਿਨੂੰ ਪਾਇਆ ਗਿਆ ਸੋਨਾ ਸੋਨਾ ਜਿਹੜਾ ਸੋਨਾ ਜਿਹੜਾ ਇਹ ਸੋਨਾ ਜਿਹੜਾ ਹੈਗਾ ਆ ਉਹਦਾ ਇੱਕ ਆ ਰਿਹਾ ਸਰੀਰ ਪਾਇਆ ਗਿਆ ਇੱਕ ਜੋ ਸਾਨੂੰ ਸੋਨ ਜਿਹੜਾ ਉਹਦਾ ਲਈ ਐਵੀਡੈਂਸ ਮਿਲ ਗਿਆ ਕੱਲ ਕੁਛ ਨਹੀਂ ਜਿਆਦਾ ਵਧੀਆ ਹਾਂ ਜੀ ਦੱਸੋ ਕਿਨੂੰ ਕਿਨੂੰ ਪਾਇਆ ਗਿਆ ਸੋਨਾ ਏਸੀ ਗੱਲ ਦਾ ਜਿਹੜੀ ਇੱਕ ਤਾਂ ਹੰਸਰਾ ਹਾਂਸੀ ਨੂੰ ਬ੍ਰੇਸਲਟ ਪਾਇਆ ਹੈ ਠੀਕ ਹੈ ਜੀ ਮਾਈਟਾ ਦੇ ਕਦੋਂ ਪਾਇਆ ਮਾਈਟਾ ਕਰਦੇ ਸਰ ਮੇਲੇ ਦੇ ਵਿੱਚ ਜਿਹੜਾ ਪਿਛਲੀ ਵਾਰੀ ਮੇਲਾ ਨਾ ਬਕੂ ਲਾਲਵਾਸ਼ਾ ਸਰਕਾਰ ਦਾ 18 19 20 ਜੁਲਾਈ ਨੂੰ ਮੇਲਾ ਹੋਇਆ ਉੱਥੇ ਉਹਨਾਂ ਨੂੰ ਇਹ ਸੋਨੇ ਦਾ ਬ੍ਰੈਸਲਟ ਪਾਇਆ ਗਿਆ ਹਾਂ ਹਾਂਜੀ ਬ੍ਰੈਸਲਟ ਵੀ ਦੇਖੋ 33 33 ਲਿੰਗ ਗ੍ਰੇਡ ਦੇ ਜੀ ਸਰ 33 7 ਕਤਿਸਾ 33 ਆਦੀ ਪਰ ਚੇਜ਼ਿੰਗ ਇੱਥੇ ਪਈ ਹੋਈ ਆ ਪਰ ਜਿਹੜਾ ਬ੍ਰੇਸਲੈਟ ਪੈਂਦਾ ਆ ਉਹਦੀ ਵੀਡੀਓ ਵੀ ਹੈਗੀ ਆ ਉਹ ਪਿਆ ਹੈਗਾ ਬਾਜੀ 19 ਰਾਤ ਨੂੰ 19 7 2023 ਜਿਹੜਾ ਬੈਲ ਆ ਇਹ ਬ੍ਰੇਸਲੈਟ ਦਾ ਹੀ ਆ ਜੀ ਹੋਰ ਮੈਨੂੰ ਦਿਖਾ ਦਵਾਂਗੇ ਜੀ ਜਰੂਰ ਕਰਾਂਗੇ ਸਾਈਂ ਜੀ ਜਿਹੜਾ ਬ੍ਰੇਸਲੈਟ ਆ ਜਿਹੜਾ ਬੈਲ ਆ ਉਹ ਬ੍ਰੇਸਲੈਟ ਦਾ ਹੀ ਆ ਜੀ ਬਾਈ ਬ੍ਰੈਸਟ ਦਾ ਬ੍ਰੈਸਟ ਦਾ ਆਹਦੇ ਲੈ ਆ ਬਾਕੀ ਕੂੜੇ ਦੇ ਵਿੱਚ ਕਿੰਨੇ ਤੱਕ ਮੱਝ ਆ ਚਾਰ ਮੇਲਾ ਦੀ ਤਿੰਨ ਮੇਲਾ 31/7 ਨੂੰ ਪਰਚੇਜ ਕੀਤੇ ਆ ਤੇ 19/7 ਨੂੰ ਦਿੱਤਾ ਗਿਆ ਇਹ ਤਾਂ ਹੁਣ ਜੀ ਉਹਨਾਂ ਨੇ ਜਿਹੜਾ ਭੇਜਿਆ ਵਾ ਉਹਦੇ ਆ ਉਹਨਾਂ ਨੇ ਦਿੱਤਾ ਬਿਲਕੁਲ ਜੀ ਵੀਡੀਓ ਵਾ ਨਹੀਂ ਲੈ ਰਿਹਾ ਉਹ ਮੇਲੇ ਚੱਲਦੇ ਮੇਲੇ ਵਿੱਚ ਮੇਲਾ ਚੱਲ ਰਿਹਾ ਵਾ ਕਮੇਟੀ ਜਿਹੜੀ ਆ ਉੱਥੇ ਜੀ ਕਮੇਟੀ ਬਣੀ ਹੋਈ ਆ ਉਹ ਸਟੇਜ ਤੇ ਚੱਲ ਰਹੀ ਆ ਜਦੋਂ ਅਨਸਰਾਏ ਹੰਸੀ ਨੇ ਗਾਇਆ ਵਾ ਕਿਹੜੀ ਆਈਟਮ ਕਿਹੜੀ ਆ ਉਹ ਕਿਹਨੂੰ ਪਾਇਆ ਉਹ ਨਹੀਂ ਜੀ ਸਾਨੂੰ ਪਤਾ ਅਸੀਂ ਤਾਂ ਉਹ ਹੀ ਤਾਂ ਪੁੱਛਣਾ ਚਾਹੁੰਦੀ ਕੋਈ ਸੋਨਾ ਕਿੱਥੇ ਗਿਆ ਵਾ ਕਿਹਨੂੰ ਪਾਇਆ ਇਦੇ ਵਿੱਚ ਇਹਨਾਂ ਕੱਲਾ ਬੇਲਿਆ ਜੀ ਕਿਰੇ ਇੱਕ ਕਿਰੇ ਜੀ ਉਹਨਾਂ ਨੂੰ ਸਭ ਸਭ ਦੱਸ ਰਹੇ ਸੀਗੇ ਕਿ ਉਹਨਾਂ ਨੇ ਉਹ ਕੁਝ ਹੈਗਾ ਉਹਨਾਂ ਨੂੰ ਆਈਡੀਆ ਕਿੰਨੂੰ ਪਾਇਆ ਦੂਸਰਾ ਸੈਟਰ ਉਹਨਾਂ ਨੇ ਹਲਕਾ ਜਾੜ ਨੂੰ ਪਾਇਆ ਹੋਰ ਕਿੰਨੂੰ ਨਹੀਂ ਤੁਸੀਂ ਨਾ ਪਉ ਨਹੀਂ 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 ਪਤਾ ਨਹੀਂ ਇਹ اسی ਚੀਜ਼ ਦਾ ਸੰਦੋਨੀ ਪਤਾ اسی ਚੀਜ਼ ਦਾ ਅਸੀਂ ਪੁੱਛਣਾ ਚਾਹੁੰਦੇ ਵੀ ਉਹ ਸੋਨਾ ਕਿਨੂੰ ਪਾਇਆ ਵਾ ਅਸੀਂ ਤਾਂ ਆਪ ਤੁਹਾਡੇ ਮਾਧਿਅਮ ਨਾਲ ਹੀ ਪੁੱਛਣਾ ਚਾਹੁੰਦੇ ਆਂ ਵੀ ਉਹ ਸੋਨਾ ਪਾਇਆ ਕਿਨੂੰ ਆ ਇਹਦਾ ਸਵਾਲ ਅਸੀਂ ਪੁੱਛਣਾ ਚਾਹੁੰਦੇ ਵੀ ਉਹ ਸੋਨਾ ਪਾਇਆ ਕਿਨੂੰ ਉਸ ਨਾਲ ਨਹੀਂ ਤੁਸੀਂ ਤਾਂ ਕਹਿ ਰਹੇ ਸੀ ਕਿ ਹੰਸਰਾ ਜੰਸ ਵੀ ਪਾਇਆ ਹੈਗਾ ਤੇ ਸਾਢੇ 8 ਲੱਖ ਦਾ ਸੋਨਾ ਪਾਇਆ ਜੀ 175300 ਦਾ ਬਿੱਲ ਆ ਜੀ ਆਹ ਦੂਸਰੀ ਆਈਟਮ ਇਹਦੇ ਤੇ ਹੈਗੀ ਆ ਜੀ 175300 ਦਾ ਬਿੱਲ ਨੌਰੀ ਰਾਮਤੀਂ ਦਾ ਆਹ ਲਓ ਜੀ ਇਹਦੇ ਵਿੱਚ ਕੁਝ ਹੈਗਾ ਇੱਕ ਗੋਲਡਨ ਟੈਂਪਲ ਗੁਰੂ ਗੋਬਿੰਦ ਸਿੰਘ ਜੀ ਸ਼ੁਰੂ ਇਹ ਤਾਂ ਗੁਰਨਾਰਜ ਦਾ ਇਹ ਉਹਨਾਂ ਨੇ ਬੜਾ ਛੋਟੇ ਛੋਟੇ ਤੇ ਇੱਕ ਇੱਕ ਕੇਰੇ ਜੁਐਲਰ ਦਾ ਆਏਗਾ 44200 ਦਾ ਬਿੱਲ ਆ ਉਹ ਪੁੱਛਿਆ ਜਾ ਰਿਹਾ ਕਿ ਉਹ ਕਿਨੂੰ ਪਾਇਆ ਵਾ ਸਾਨੂੰ ਪਤਾ ਤਾਂ ਹੈ ਜੀ ਉਹ ਬਿੱਲ ਹੈਗਾ ਤੁਹਾਡੇ ਕੋਲ ਜੀ ਹੈ ਤਾਂ ਜੀ ਹੈਗਾ ਉਹਦੇ ਕਾਪੀ ਦਵਾਂਗੇ ਤੁਹਾਨੂੰ ਪ੍ਰੋਪਰ ਸਾਰੀ ਦਵਾਂਗੇ ਤੇ ਉਹਦੇ ਵਿੱਚ ਸਰ ਬਿੱਲ 'ਚ ਹੀ ਲਿਖਿਆ ਹੋਣਾ ਹੈ ਨਹੀਂ ਲਿਖਿਆ ਜੀ ਉਹਦੇ ਵਿੱਚ ਕੁਛ ਨਹੀਂ ਲਿਖਿਆ ਤੁਹਾਨੂੰ ਅਗਲੀ ਆਗਰੂ ਤੇ ਦੇ ਵਿੱਚ ਹੋਰ ਦਿਖਾ ਲਾਂਗੇ ਇੱਕ ਗੱਲ ਹੋਰ ਦੱਸਿਓ ਵੀ ਡੇਰੇ ਦੀ ਕੋਈ ਤਾਂ ਦੀ ਪਰੰਪਰਾ ਹੈਗੀ ਆ ਕਿ ਚੇਅਰਮੈਨ ਨੂੰ ਪਾਇਆ ਜਾ ਸਕਦਾ ਨਹੀਂ ਨਹੀਂ ਕੋਈ ਨਹੀਂ ਕਿੱ데 ਨਹੀਂ ਹੁੰਦਾ ਇਹ ਤੁਸੀਂ ਜਾਨੇ ਮਾਥਾ ਦੇ ਕਰ ਕਿਤੇ ਪਾਇਆ ਜਾਂਦਾ ਦੱਸੋ ਨਹੀਂ ਤੁਸੀਂ ਇਹ ਜਿਹੜਾ ਇਨਜਾਮ ਲਾ ਰਹੇ ਆ ਕਿ ਇਹ ਹੰਸਰਾਜ ਹੰਸ ਜੀ ਨੂੰ ਪਾਇਆ ਗਿਆ ਆ ਕਿ ਨਹੀਂ ਪਾਇਆ ਗਿਆ ਕਿ ਕਿਸੇ ਹੋਰ ਜਿੱਦਾਂ ਕੋਈ ਉੱਥੇ ਆਇਆ ਜਾਂਦੇ ਆ ਜੀ ਹੰਸਰਾਜ ਹੰਸ ਜੀ ਨੂੰ ਬ੍ਰੇਸਲਟ ਪਾਇਆ ਗਿਆ ਇੱਕ ਕਮੇਟੀ ਨੇ ਪਾਇਆ ਕਮੇਟੀ ਨੇ ਪਾਇਆ ਉੱਥੇ ਦੀ ਜਿਹੜੀ ਕਮੇਟੀ ਆ ਮੈਰਿਜ ਜੀ ਜੀ ਜਰੂਰ ਦਿਖਾਵਾਂਗੇ ਦਿਖਾ ਦਿੰਦੇ ਆ ਤੁਹਾਨੂੰ ਵੀ ਦੇ ਵੀ ਦਿਖਾ ਦਿੰਦੇ ਆ ਨਹੀਂ ਉਹ ਜਿਹੜਾ ਪਾਇਆ ਗਿਆ ਐਜ ਦੇ ਚੇਅਰਮੈਨ ਆ ਜਿਹੜੇ ਗੱਦੀ ਨਿਸ਼ਿਣ ਕੀ ਕਹਿ ਕੇ ਪਾਇਆ ਗਿਆ ਇਹ ਤੁਹਾਨੂੰ ਉਹ ਦੱਸਾਂਗੇ ਅਸੀਂ ਥੋੜੀ ਦੱਸ ਸਕਦੇ ਹਾਂ ਬੈਟ ਕਮੇਟੀ ਦੇ ਜਿਹੜੇ ਕਮੇਟੀ ਦੇ ਨੁਮਾਇੰਦੇ ਕਿਹੜੇ-ਕਿਹੜੇ ਮੈਂਬਰ ਜਿਹੜੇ ਉਸ ਵੇਲੇ ਉਹਨਾਂ ਨੂੰ ਬ੍ਰੈਸਲਟ ਜਿਹੜਾ ਉਹ ਬੰਨ੍ਹਦੇ ਉਸ ਇੱਕ ਪ੍ਰਧਾਨ ਪਵਨ ਗਿੱਲ ਜੀ ਜੀ ਰਜਿੰਦਰ ਬਿੱਟੂ ਜੀ ਗੁਰਸ਼ਰਨ ਜੀ ਹੋਰ ਵੀ ਜਾਣਗੇ ਪਵਨ ਮਹਿਤਾ ਅਰਣ ਗੁਪਤਾ ਜਿੰਨੇ ਵੀ ਇਹਨਾਂ ਦੇ 11 ਮੈਂਬਰ ਆ ਬੱਚਾ ਸਾਰਿਆਂ ਨੇ ਸਾਰਿਆਂ ਨੇ ਹਾਂਜੀ ਪਾਇਆ ਵਾ ਸਟੇਜ ਤੇ ਮੌਜੂਦਾ ਆ ਤੁਹਾਨੂੰ ਵੀਡੀਓ ਦਿਖਾਵਾਂਗੇ ਪ੍ਰੋਪਰ ਠੀਕ ਹੈ ਜੀ YouTube ਤੇ YouTube ਤੇ ਵੀਡੀਓ ਪਈ ਹੋਈ ਆ ਕਿਰਨ ਜੁਵਲਰ ਦੀ ਮੇਲੇ ਦੀ ਕਿਰਨ ਜੁਵਲਰ ਦਾ ਆ ਲੋ ਜੀ ਆ ਕਿਰਨ ਜੁਵਲਰ ਦਾ ਬਿੱਲ ਆ ਇੱਥੇ ਸਿਰਫ 골ਡ ਜੁਵਲਰੀ ਲਿਖਿਆ ਆ ਆ ਦੇਖ ਲੋ ਜੀ 골ਡ ਜੁਵਲਰੀ ਲਿਖਿਆ ਆ ਇਹਦੇ ਦੇਖ ਕੇ ਹੋਟਲ ਦੇ ਤੋਂ ਕਿੰਨੇ ਬਿੱਲ ਆ ਜਿਹੜੇ ਹੋਟਲ ਦਾ ਬਿੱਲ ਹੈਗਾ ਜੀ ਪਿਛਲੇ ਸਾਲ ਦਾ 26 27 26 3 2023 ਕੋਈ ਮੈਂਸ਼ਨ ਨਹੀਂ ਕਰ ਰਿਹਾ ਮੈਂ ਕਿਹਾ ਜੀ ਅਲਮਸਤ ਬਾਪੂ ਲਾਲਵਾਸ਼ਾ ਹੀ ਰਹਿਣ ਆਲੇ ਆ ਕੰਪਨੀ ਅਲਮਸਤ ਬਾਪੂ ਲਾਲਵਾਸ਼ਾ ਜੀ ਅਰੇ ਬੋਗਰਾਵਾਲੇ ਉਹ ਜੈਨ ਵਾਲੇ ਹੁਣ ਕੋਰਟ ਦੀਆਂ ਇੰਸਟਰਕਸ਼ਨਾਂ ਆ ਜੀ ਜੀ ਸਾਰਿਆਂ ਨੂੰ ਦਵਾਂਗੇ ਤੁਹਾਨੂੰ ਸਾਰਿਆਂ ਨੂੰ ਏਸੀ ਤੇ ਕਰਕੇ ਦਵਾਂਗੇ ਕੋਟਲ ਦਾ ਕਿੰਨੇ ਚਿਰ ਦਾ ਬਿੱਲ ਪਾਇਆ ਕਿੰਨਾ ਮਾਊਂਟ ਦਾ ਬਿੱਲ ਪਾਇਆ ਉਹ ਕੱਲ ਇਹ 11000 209 ਰੁਪਏ ਦਾ 252 ਰੁਪਏ 11252 ਰੁਪਏ ਆ ਲੋ ਜੀ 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 ਇਹ ਤੁਸੀਂ ਹੁਣ ਪੁੱਛੋਗੇ ਉਹਨਾਂ ਨੂੰ ਜੇ ਕੋਈ ਵੀ ਤੁਹਾਨੂੰ ਉਸ ਵੇਲੇ ਤੇ ਕਹਿੰਦੇ ਅਸਤਾਪ ਚੋਣੇ ਆ ਸੱਚ ਸਾਹਮਣੇ ਆਵੇ ਸਾਡੀ ਕੋ ਧੱਲੇ ਦੀ ਲੜਾਈ ਨਹੀਂ ਹੈਗੀ ਸਾਡੀ ਕੋ ਗੱਲੇ ਦੀ ਲੜਾਈ ਨਹੀਂ ਵੀ ਕੋਈ ਕਈ ਵਾਰੀ ਸੋਚਦੇ ਨੇ ਵੀ ਕਿ ਡੇਢ ਦੇ ਗੱਲੇ ਕਰਕੇ ਲੜਦੇ ਆ ਅਸੀਂ ਤੇ ਇਹ ਕਹਿੰਦੇ ਵੀ ਉਹਨਾਂ ਦੇ ਜਿਹੜੇ ਨੰਗੇ ਪੈਰਾਂ ਦੀ ਕਮਾਈ ਆ ਨਾ ਉਹ ਤਾਂ ਇਨਸਾਫ ਹੋਣਾ ਚਾਹੀਦਾ ਵਾ ਸਹੀ ਜਗ੍ਹਾ ਤੇ ਲੱਗੇ ਸਹੀ ਜਗ੍ਹਾ ਤੇ ਲੱਗੇ ਹੋਰ ਅਸੀਂ ਸਾਡੀ ਅਸੀਂ ਤਾਂ ਇਸ ਚੀਜ਼ ਨੂੰ ਤਿੰਨ ਵਾਰੀ ਮੀਟਿੰਗ ਵੀ ਸਾਡੇ ਬੰਦਿਆਂ ਦੀ ਹੋਈ ਆ ਹਰੀ ਮੇ ਤਾਂ ਸੌਂਦੀ ਸਾਡੀ ਪਰਸ਼ੂ ਨਾਲ ਬਿੱਟੂ ਜੀ ਦੀ ਅਨਸ ਰਾਜ ਹਾਂਸੀ ਨਾਲ ਤਿੰਨ ਮੀਟਿੰਗਾਂ ਹੋ ਚੁੱਕੀਆਂ ਵੀ ਤੁਸੀਂ ਕੀ ਕਹਿਣਾ ਉਹਨਾਂ ਦਾ ਉਹਨਾਂ ਦਾ ਬੱਸ ਮੈਂ ਕੋਈ ਨਹੀਂ ਮੈਂ ਉਹਨਾਂ ਨੂੰ ਮੈਂ ਪਹਿਲਾਂ ਕਹਿੰਦੇ ਜੀ ਮੈਂ ਅਸਤੀਫਾ ਲੈ ਲਿਆ ਪਹਿਲਾਂ ਉਹਨਾਂ ਨੂੰ ਕਿਹਾ ਮੈਂ ਅਸਤੀਫਾ ਲੈ ਲਿਆ ਵਾ ਉਹ ਕਹਿੰਦੇ ਜੀ ਮੈਸਤੀਫਾ ਲੈ ਲਿਆ ਇਹਨਾਂ ਨੂੰ ਕਹਿੰਦੇ ਪਵਨ ਗਿਆਦਾ ਠੀਕ ਹੈ ਜੀ ਤੁਸੀਂ ਮੈਡਮ ਵਿਧਾਇਕਾ ਬਾਰੇ ਟ੍ਰੇਨ ਦੇ ਵੀ ਜ਼ਿਕਰ ਕੀਤਾ ਹੈ ਇਹਨਾਂ ਦੀ ਛਤਰ ਛਾਇਆ ਹੇਠਾਂ ਦਾ ਸਰਵੇਖਣ ਉਹਨਾਂ ਦਾ ਕਮਿਟੀ ਨਾ ਨਹੀਂ ਹੈ ਇਹ ਕੋਰਸਨ ਤੋਂ ਰੋਕਿਆ ਗਈ ਦੱਸੋ ਜੀ ਉਹਨਾਂ ਦਾ ਜੀ ਇੰਟਰਫੀਰੈਂਸ ਬਹੁਤ ਆ ਡੇਰੇ ਦੇ ਵਿੱਚ ਇੱਕ ਕੰਦ ਦੇ ਮਸਲੇ ਲੈ ਕੇ ਜਿੰਨੇ ਵੀ ਦੁਕਾਨਦਾਰ ਆ ਉਹਨਾਂ ਨੂੰ ਡਰਾਇਆ ਜਾ ਰਿਹਾ ਧਮਕੀਆਂ ਮਿਲ ਰਹੀਆਂ ਉਹਨਾਂ ਨੂੰ ਤੁਮ ਕਹਿੰਦਾ ਵੀ ਅਸੀਂ ਕੱਬੇ ਕੰਦ ਕਰਾਂਗੇ ਜਦ ਕਿ ਇੱਕ ਵਿਧਾਇਕ ਦਾ ਡੇਰੇ ਤੇ ਇੰਟਰਫੀਰੈਂਸ ਕਰਨਾ ਬਣਦਾ ਨਹੀਂ ਮੱਥਾ ਟੇਕ ਕੇ ਚੱਲ ਜੰਦੂ ਕਿ ਚੇਅਰਮੈਨ ਜੀ ਜੇ ਸਾਬਸਦ ਨੇ ਜੀ ਉਹਦਾ ਆਪਣਾ ਰਲੇ ਹੋਇਆ ਜੀ ਉਹ ਤਾਂ ਕੋਈ ਟਕਰਾਂਦੇ ਐ ਇਹੋ ਤਾਂ ਕਰਾਉਂਦੇ ਉਹਨਾਂ ਕੋਲ ਸਿਆਸਤ ਦੀ ਤਾਕਤ ਦੀ ਦੁਰਵਰਤੋਂ ਕਰਦੇ ਚਲ ਜਿਹਦੇ ਰੋਕਿਆ ਗਿਆ ਠੀਕ ਆ ਕਿ ਨਹੀਂ ਦੁਰਵਰਤੋਂ ਦਊ ਨਾ ਤੁਸੀਂ ਜਿਹੜਾ ਕਰ ਰਹੇ ਹੋ ਹਾਂਜੀ ਤਾਂ ਹਸਰਾਜਾ ਹਸਦਾ ਵੀ 1 ਕਰੋੜ ਦੀ ਜੀ ਦਾ ਵਾਧਾ ਕਰਦਾ ਜੀ ਉਹ ਇਹਨਾਂ ਦਾ ਆਪਸੀ ਕੀ ਕਨੈਕਸ਼ਨ ਹੈ ਇਹ ਤੋਂ ਇਹਨਾਂ ਨੂੰ ਪਤਾ ਉਹ ਇਹ ਤੁਸੀਂ ਪੁੱਛਣਾ ਜੀ ਉਹਨਾਂ ਨੂੰ ਅਸੀਂ ਪੁੱਛੀਏ ਕਿਉਂਕਿ ਪਾਰਟੀਆਂ ਅਲੱਗ-ਅਲੱਗ ਹਨ ਪਾਰਟੀ ਦੇਖੋ ਪਾਰਟੀ ਵੇਸ਼ਕ ਲੱਗਾ ਦਰਬਾਰ ਤੇ ਇੱਕ ਨਾ ਦਰਬਾਰ ਤੇ ਇੱਕ ਤੇ ਜਿਹੜੀ ਇੰਦਰਜੀਤ ਕੌਰ ਮਾਨ ਬੀਬੀ ਜੀ ਸੇ ਮੱਥਾ ਟੇਕਣ ਆਉਂਦੇ ਸੀ ਪਹਿਲਾਂ ਅੰਸਰਾ ਯਹਾਂਸੀ ਨਾਲ ਜਦੋਂ ਉਹਨਾਂ ਦਾ ਉੱਥੇ ਆਉਂਦਿਆਂ ਨੂੰ ਮੁਲਾਕਾਫ ਹੁੰਦੇ ਆ ਤੇ ਉਹ ਆਉਣ ਜਾਣ ਨਾਲੋਂ ਜ਼ਿਆਦਾ ਇਹਨਾਂ ਦਾ ਤਾਲਮਿਲ ਵੱਧ ਗਿਆ ਵਿੱਚ ਪਵਨ ਗੇਲ ਜਿਹੜਾ ਬਤੌਰ ਉੱਥੇ ਪ੍ਰਧਾਨ ਆ ਠੀਕ ਆ ਜੀ ਉਹਨਾਂ ਨੇ ਫੇਰ ਮਿਲਾਇਆ ਸੀ ਪਵਨ ਗੇਲ ਕਿਉਂਕਿ ਇਹ ਦੇ ਵਿੱਚ ਸਾਰੇ ਰੋਲ ਵਿੱਚ ਡੇਰੇ ਦੇ ਪਵਨ ਗੇਲ ਦਾ ਜ਼ਿਆਦਾ ਰੋਲ ਆ ਉਹਦਾ ਕਾਰਨ ਕੀ ਆ ਕਿਉਂਕਿ ਪਵਨ ਗੇਲ ਦੀ ਜ਼ਿਆਦਾ ਡੇਰੇ ਵਿੱਚ ਆਪਣੀ ਕਮੇਟੀ ਨੇ ਵੀ ਇਹਨੂੰ ਸਟੈਂਡ ਕੀਤਾ ਇਹਨਾਂ ਨੇ ਜਿਹੜੀ ਕਮੇਟੀ ਬਣਾਈ ਜੇ ਨਹੀਂ ਆਪ ਵੀ ਕਮੇਟੀ ਬਣਾਈ ਆ 26 ਤਿੰਨ 2022 ਨੂੰ ਕਮੇਟੀ ਨਾਲ ਨੇ ਦੁਆਰ ਤੋਂ ਸਾਰੀ ਆ ਜਿਹੜਾ ਕਿਸੇ ਨੂੰ ਨਹੀਂ ਪਤਾ ਸੀ ਕਿ ਉਹਦੇ ਵਿੱਚ ਕਿਹਨੇ ਬਣਾਈ ਕਿੱਦਾਂ ਬਣਾਈ ਹੈ ਜਾਂ ਕੀ ਆ ਉਹਦਾ ਵੀ ਤੁਹਾਨੂੰ ਅਸੀਂ ਦੇ ਦੇਵਾਂਗੇ ਸਾਰਾ ਜੋਖਤਾਂ ਪ੍ਰੈਸ ਚ ਆਉਣ ਤੋਂ ਪਹਿਲਾਂ ਤੁਸੀਂ ਇਸ ਸੰਬੰਧ ਵਿੱਚ ਹੰਸ ਰਾਜ ਜੀ ਜਾਂ ਕਿਸੇ ਹੋਰ ਕਮੇਟੀ ਮੈਂਬਰਾਂ ਨਾਲ ਇਸ ਬਾਰੇ ਚ ਗੱਲ ਕੀਤੀ ਗਈ ਇਸ ਬਾਬਤ ਤਿੰਨ ਵਾਰੀ ਮੀਟਿੰਗਾਂ ਹੋਈਆਂ ਇਹਨਾਂ ਨੇ ਕੀ ਕਿਹਾ ਨਹੀਂ ਮੀਟਿੰਗ ਵਿੱਚ ਉਹਨਾਂ ਨੇ ਮੰਨਿਆ ਵੀ ਸਤੀ ਇਹਨਾਂ ਨੇ ਕਿਹਾ ਜੀ ਮੈਂ ਨਹੀਂ ਮੈਂ ਨਹੀਂ ਮੀਟਿੰਗ ਵਿੱਚ ਉਹ ਉਦੋਂ ਮੋੜ ਕੇ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਉਹਨਾਂ ਨੇ ਕਿਹਾ ਜਾਂ ਤੇਰਾ ਅਸਤੀਫਾ ਪਾੜ ਕੇ 3 ਮਹੀਨੇ ਵਿੱਚ ਛੱਡਿਆ ਹੈ ਤੂੰ ਕੱਲ ਜੋ ਮਰਜ਼ੀ ਕਰ ਕਹਿੰਦਾ ਗੱਲ ਹੁਣ ਗੱਜੂਗਾ ਯਾਨੀ ਕਿ ਸਾਨੂੰ ਡਰਾਵੇ ਦੇ ਰਿਹਾ ਉੱਥੇ ਇਸ ਜੀ ਦੇ ਮੇਰੇ ਸਾਹਮਣੇ ਮੋਰੇ ਪੁਲਿਸ ਦੀ ਬੱਸ ਖੜੀ ਕੀਤੀ ਗਈ ਉਹਨਾਂ ਸੰਸ ਰਾਜ ਜੀ ਨੇ ਕਿਹਾ ਕਿ ਤੇਰਾ ਅਸਤੀਫਾ ਪਾੜ ਕੇ ਛੱਡ ਹਾਂਜੀ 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 ਬਸ ਰਿਪੋਰਟਿੰਗ ਵਾਲੇ ਰਿਪੋਰਟਿੰਗ ਮੈਂ ਤੁਹਾਡੀ ਮਾਂ ਦਾ ਜਿਹੜੇ ਵਿੱਚ ਕੀ ਮਤਲੇ ਦੇ ਵਿੱਚ ਧੱਕੇ ਸ਼ਾਹੀਓ ਧੱਕੇ ਸ਼ਾਹੀ ਆ ਜੀ ਡੇਰੇ ਆ ਕੇ ਡਰਾਉਂਦੀ ਆ ਦੁਕਾਨਾਂ ਵਾਲਿਆਂ ਡਰਾਉਂਦੀ ਆ ਸਿਆਸਤ ਵਾਲੇ ਜਿੱਦਣ ਹੰਸਰਾਜ ਹੰਸੀ ਆਏ ਆ ਆਮ ਆਦਮੀ ਪਾਰਟੀ ਦਾ ਵੋਲੰਟੀਅਰ ਮੂਰੇ ਬੈਠੇ ਆ ਅਸੀਂ ਤੁਹਾਨੂੰ ਉਹ ਵੀਡੀਓ ਦੇ ਦਵਾਂਗੇ ਸਾਡੇ ਕੋਲ ਫੋਟੋਜ਼ ਰਹੀਆਂ ਯਾਰ ਗੱਲ ਕੋ ਪੁਲਿਸ ਇੱਕ ਵਾਰ ਇੱਕ ਵਾਰ ਬੇਨਤੀ ਕਰਦਾ ਆ ਦੇਖੋ ਅਸੀਂ ਇਹਨੂੰ ਐਵੇਂ ਕਰ ਰਹੇ ਆ ਅਸੀਂ ਬਾਪੂ ਲਾਲ ਬਾਛਰ ਜਗ੍ਹਾ ਦਿੱਤੀ ਪਈ ਐ ਬਾਪੂ ਲਾਲ ਬਾਛਰ ਆ ਪਰਿਵਾਰ ਸਾਰਾ ਬਾਲਮਿਕੀ ਪ੍ਰਾਪਤ ਪਰਿਵਾਰ ਬੈਠਾ ਸਾਡੇ ਸਾਹਮਣੇ ਜਿਹਨਾਂ ਨੇ ਦਿੱਤੀ ਜਿਹਨਾਂ ਆਪੇ ਛੋਟੂ ਛੋਟੀ ਜਗ੍ਹਾ ਦੇ ਵਿੱਚ ਰਹਿੰਦੇ ਆ ਬੜੀ ਛੋਟੀ ਛੋਟੀ ਜਗ੍ਹਾ ਦੇ ਵਿੱਚ ਰਹਿੰਦੇ ਆ ਜਿਵੇਂ ਇੱਕ ਇੱਕ ਘਰ ਦੇ ਵਿੱਚ 3-3 ਬਸੋ ਆ 3-3 ਪਰਿਵਾਰ ਰਹਿੰਦੇ ਆ ਅੱਜ ਉਹ ਜਗ੍ਹਾ ਦੀ ਦੁਰਵਰਤੋਂ ਕਰਨ ਡਿਆ ਹੋਇਆ ਅਲਮਤ ਬਾਪੂ ਲਾਲ ਬਾਦਸ਼ਾਹ ਜਿਹੜੇ ਡੇਰਾ ਬਾਬਾ ਬਾਪੂ ਜੀ ਸੀ ਉਹ ਮਰਦਾ ਰਿਸ਼ੀ ਨਗਰ ਜੀ ਸਾਰਾ ਬਾਹਰ ਰਹਿੰਦੇ ਧਿਆਏ ਹੋਣ ਉਹ ਸਾਰੇ ਬਾਬਾ ਮਹਲਾ ਰਿਸ਼ੀ ਨਗਰ ਵਾਲੇ ਸਾਰਾ ਹੀ ਉਹਨਾਂ ਦਾ ਸਤਿਕਾਰ ਕਰਦੇ ਸੀ ਲੈ ਕੇ ਆਉਂਦੇ ਸੀ ਜਾਂਦੇ ਸੀ ਔਰ ਖਾਣਾ ਪਾਣੀ ਔਰ ਕੰਧ ਕੌਣ ਕਰਨੀ ਚਾਹੁੰਦਾ ਇਹ ਹੰਸਾ ਹੰਸ ਜੀ ਔਰ ਬੀਬੀ ਇੰਦਰ ਜੀ ਤੋਂ ਅਰਮਾਨ ਮੰਦਾ ਵੀ ਦਰਵਾਜ਼ਾ ਹੈ ਤਿੰਨੇ ਆ ਜੀ ਪਵਨ ਕੇ ਜਿੰਨੇ ਜਨੇ ਕਰਨਾ ਚਾਹੁੰਦੇ ਆ ਇਹਦੇ ਵਿੱਚ ਦੇਖਣਾ ਸੀ ਇਹ ਪੁੱਛਣਾ ਚਾਹੁੰਦੇ ਆ ਵੀ ਆਪਾ ਚਲੋ ਆਪਾਂ ਅੱਗੇ ਬ੍ਰਦਰ ਤੋਂ ਤੁਹਾਨੂੰ ਕਹਿੰਨੇ ਆ ਇੱਕ ਵਾਰੀ ਅਲਕਾ ਦਰਵਾਜ਼ਾ ਕਰਕੇ ਦੇਖੋ ਆਇਆ ਕਿ ਉੱਥੇ ਕੰਧ ਬੰਦੀ ਹੈ ਜੇਕਰ ਜੇ ਅਸੀਂ ਬਾਬਿਆਂ ਨੂੰ ਤਾਂ ਚਾਹੀਦਾ ਹੁੰਦਾ ਹੋਰ ਜ਼ਿਆਦਾ ਢੇਲਾ ਵੱਡਾ ਚਾਹੀਦਾ ਹੁੰਦਾ ਉਹ ਵਿੱਚੋਂ ਅੱਧੋ ਅੱਧੋ 50-50 ਕਰਨਾ ਚਾਹੁੰਦਾ ਜਿੱਦਾਂ ਉਹ ਆ ਗਰਾਊਂਡ ਆ ਗਰਾਊਂਡ ਦੇ ਗੱਭੇ ਜਾ ਕੇ ਕੰਧ ਕਰਨੇ ਅੱਧੇ-ਅੱਧੇ ਜਗ੍ਹਾ ਤੇ ਜਾ ਕੇ ਉਹ ਕਾਹਦੇ ਲਈ ਜਿਹੜੀ ਕੰਧ ਕਰਨੀ ਚਾਹੁੰਦੇ ਆ ਉਹ ਕਿਉਂ ਇਹ ਦਾ ਉਹ ਉਡਪਾ ਤਾਂ ਹੁਣ ਆ ਕੇ ਕੋ ਗਿਆ ਉਹ ਇੱਕ ਵਟ ਉਹ ਕਹਿੰਦਾ ਆ ਵੀ ਮੈਂ ਇੱਥੇ ਆ ਰਕੇ ਹੁਣ ਇਲੈਕਸ਼ਨ ਨਹੀਂ ਲੜਨਾ ਤੇ ਮੈਂ ਇੱਥੇ ਰਹਿਣਾ ਆ ਮੈਨੂੰ ਪੂਰਾ ਖਤਰਾ ਆ ਬਚਮਲ ਉਹ ਤੇ ਰਹਿਣਾ ਆ ਉਹਨਾਂ ਨੇ ਆਪਣੇ ਮੈਨੂੰ ਪਰਿਵਾਰ ਲੈ ਕੇ ਰਹਿਣਾ ਹੈ ਘਰ ਹੈ ਘਰ ਹੈ ਕੋਣ ਕੋ ਤੁਹਾਨੂੰ ਲੈ ਕੇ ਗਾਈ ਡਾਇਰੈਕਟ ਇੱਕ ਧੀਰੇ ਨੂੰ ਧੀਰ ਕੋਈ ਨਹੀਂ ਧੀਰ ਜਿਹੜੀ ਹੈ ਮਲਾਜੀ ਰਹਿਣਾ ਹੈ ਇਹ ਧੀਰ ਹੈ ਜਿਨ੍ਹਾਂ ਨੂੰ ਆਪਣੀ ਥਾਂ ਕੋ ਉਹਨਾਂ ਦੇ ਬਿਜੋਗਾ ਦੀ ਉੱਤੇ ਜਗ੍ਹਾ ਸੀ ਜਿਨ੍ਹਾਂ ਦੀ ਮੜੀਆਂ ਬੜੀਆਂ ਆਉਣੀਆਂ ਸੀ ਇਹਨੂੰ ਪਹਿਲਾਂ ਅੱਜ ਤੋਂ ਸਰਬਤ ਦੱਖਤਾਰ ਪਹਿਲੇ ਗਾਲ ਉਡੀ ਸੀ ਉਥੇ ਮੜੀਆਂ ਉਤਾੜੀਆ ਸਨ ਐਮਸੀ ਸਾਹਿਬ ਤੁਸੀਂ ਉਹਨਾਂ ਦੇ ਰੈਡ ਦਾ ਉਥੇ ਵਿਰੋਧ ਕਰਦੇ ਆ ਕਿ ਉਹਦੀ ਡਿਵਾਈਡੇਸ਼ਨ ਦਾ ਵਿਰੋਧ ਕਰਦੇ ਆ ਅਸੀਂ ਉਹਦੇ ਰਹਿਣ ਦਾ ਵੀ ਕਰਦੇ ਆ ਜੇ ਰਹਿਣਾ ਤੇ ਆਪਣਾ ਚੋਲਾ ਪਾ ਕੇ ਲਾਵਾਸ਼ ਨੂੰ ਬਹਿ ਜੇ ਅਸੀਂ ਉਹ ਸਤਨਾਰ ਕਰ ਰਹੇ ਹਾਂ ਪਰ ਇਹ ਤਰੀਕ ਉਹ ਕੱਲੇ ਕੱਲੇ ਤੁਰੇ ਆਨੇ ਉਹ ਸਾਡੇ ਵੀ ਨਾਲ ਲੈ ਜਾਂ ਲੋ ਇੰਦਰ ਗਾਲੇ ਸਲਟਾ ਵੇਦੀ ਅੱਜ ਅੱਗੇ ਤੁਰ ਜਾਂਦੇ ਆ ਜਾਂ ਅੱਗੇ ਇੰਦਰ ਗਾਲੇ ਸਤਨਾਰ ਕੱਲੇ ਕੱਲੇ ਕਿੱਥੇ ਚੱਲਿਓ ਲੇਟੈਸਟ ਗਾਣਾ ਕੱਢਿਆ ਉਹਨਾਂ ਨੇ ਇੱਕ ਫਕੀਰ ਦਾ ਇਹ ਅੱਛਾ ਨਹੀਂ ਲੱਗਦਾ ਜੇ ਤੁਸੀਂ ਫਕੀਰ ਆ ਤੁਸੀਂ ਆਪਣੇ ਮੂੰਹ ਤੇ ਜਵੇੜਾ ਮਾਰਨੇ ਕਿ ਬੰਦੇ ਨੂੰ ਅਸੀਂ ਬਿਠਾਤਾ ਤੇ ਜਿਹੜਾ ਇਤਨੀਆਂ ਗੱਲਾਂ ਕਰਨ데요 ਕੁੜੀਆਂ ਦੁਰੀਆਂ ਜਾਂਦੀਆਂ ਹੁਣ ਸਾਡੀਆਂ ਧੀਆ ਭੈਣਾ ਵੇਜੀਆਂ ਕੁੜੀਆਂ ਦੁਰੀਆਂ ਜਾਂਦੀਆਂ ਉਹ ਗਾਣਾ ਗਾਉਂਦੇ ਆ ਥੱਲੇ ਕੱਲੇ ਜਾਂਦੇ ਹੋ ਸਾਨੂੰ ਵੀ ਨਾਲ ਲੈ ਚਲੋ ਦੱਸੋ ਘਰ ਸੇ ਤਿਆਰ ਹੋ ਕੇ ਘਰ ਸੇ ਤਿਆਰ ਹੋ ਕੇ ਕਿੱਥੇ ਜਲਦੇ ਹੋ ਸਾਨੂੰ ਵੀ ਨਾਲ ਲੈ ਚਲੋ ਇਹ ਨਹੀਂ ਤਾਂ ਗਾਣਾ ਬਹੁਤ ਪੁਰਾਣਾ ਗਾਣਾ ਹੈ ਜੀ ਮਮੀ ਕੇ ਨਾਲ ਇਹਦਾ ਰਿਟਰਨ ਮੋਡ ਹੈ ਇਹਦਾ ਨਾਮ ਆਖੋ ਗਾਣੇ ਦਾ ਨਾਮ ਹੋਇਆ ਹਜੇ ਨਾ ਕੋਈ ਕੋਈ ਉਹ ਸਾਡੇ ਕੋਲ ਉਹ ਵੀ ਉਹ ਵੀ ਪਈ ਹੈ ਉਹ ਕਹਿੰਦਾ ਮੇਰਾ ਕੋਈ ਬਾਤ ਨਹੀਂ ਪਟਾਤੀ ਲੱਗਦੀ ਹੈਗੀ ਆਉ ਤੁਹਾਨੂੰ ਉਹ ਵੀ ਹੈ ਸਾਡੇ ਕੋਲ ਅਸੀਂ ਤਾਂ ਬੇਨਤੀ ਕਰਨਾ ਚਾਹੁੰਦੇ ਆ ਦੇਖੋ ਹੱਥ ਜੋੜ ਕੇ ਤੁਹਾਡੇ ਮੀਡੀਅਮ ਦੇ ਮੀਡੀਆ ਦੇ ਰਾਹੀਂ ਕਿ ਜਾਂ ਤਾਂ ਮਨਸਰਾਂ ਆਏ ਜਾਂ ਉਸ ਦੀ ਬਿਲਕੁਲ ਹੀ ਪਿਓਰਟੀ ਨਾ ਡੇਰੇ ਪੈ ਜਾਵੇ ਤੇ ਜਾਂ ਫੇ ਡੇਰੇ ਨੂੰ ਛੱਡ ਕੇ ਚੱਲ ਜਾਵੇ ਅਜੀ ਤਾਂ ਕਿ ਉਹਨਾਂ ਨੂੰ ਜੇ ਪਲੇਰ ਮੈਨ ਦੀ ਸਾਹਿਬ ਨੂੰ ਉੱਥੇ ਗੁਲਾਮਦੇ ਨੇ ਹਾਂਜੀ ਇਹਨਾਂ ਨੇ ਨੋਨ ਹੈਗੇ ਆ ਹਾਂਜੀ ਰਿਲੇਸ਼ਨ ਨੇ ਇਹਨਾਂ ਦੇ ਹਾਂਜੀ ਇਹ ਸਰਪਾਰ ਨੇ ਉਹਨੂੰ ਪੇਮੈਂਟ ਵੀ ਦਿੱਤੀ ਜਾਂਦੀ ਹਾਂਜੀ ਜੀ ਜੀ 2008 ਵਿੱਚ ਜੋ ਦਲੇਰ ਮੈਨ ਦੀ ਸਾਹਿਬ ਆਏ ਆ ਉਦੋਂ ਇਹਨਾਂ ਨੇ ਉਸ ਤੋਂ ਬਾਅਦ ਜਦੋਂ 2012 ਚ ਇੱਕ ਸ਼ੈੱਡ ਪਈ ਆ ਸ਼ੈੱਡ ਪਈ ਸ਼ੈੱਡ ਪਈ 75 ਲੱਖ ਰੁਪਏ ਦੀ ਸ਼ੈੱਡ ਪਈ ਸੀ ਜੀ 75 ਲੱਖ ਰੁਪਏ ਦੀ ਸ਼ੈੱਡ ਪਈ ਸੀ ਪਹਿਲਾਂ ਤਾਂ ਪਤਾ ਲੱਗਾ ਸੀ ਕਿ ਉਹ ਸਪੌਂਸਰਡ ਆ ਠੀਕ ਆ ਜੀ ਬਾਅਦ ਵਿੱਚ 5 ਲੱਖ ਰੁਪਈਆ ਮਹੀਨਾ ਉਸ ਸ਼ੈੱਡ ਦਾ ਲਿਆ ਗਿਆ ਵਾ 94 ਲੱਖ ਰੁਪਈਆ ਬਾਪੂ ਲਾਲ ਬਾਸ਼ਾ ਸਰਕਾਰ ਦੇ ਦਰਬਾਰ ਦੇ ਗੱਲੇ ਜੋ ਹੰਸਰਾਜ ਹੰਸ ਜੀ ਨੇ ਪੈਸੇ ਲਈ ਹੋਏ ਆ ਜਿੱਦਾਂ ਕਿ ਇਹਨਾਂ ਨੇ ਕਿਹਾ ਸੀ ਜਿਹੜੇ ਸ਼ੈੱਡ ਹੈ ਕਿ ਰਾਧਾ ਸਾਹਿਬ ਦੇ ਰਿਆ ਨੂੰ ਸਪਾਂਸਰ ਕੀਤਾ ਇਹ ਨਹੀਂ ਜੀ ਸਾਨੂੰ ਪਤਾ ਇਹ ਉਹਨਾਂ ਨੂੰ ਪਤਾ ਵਾ ਇਹ ਪਾਜੀ ਵੀ ਉੱਥੇ ਆਏ ਸੀਗੇ ਹਾਂਜੀ ਹਾਂਜੀ ਜੀ ਜਦੋਂ ਬਾਰਜੋਂ ਦਾ ਜਿਹਨਾਂ ਦਾ ਬਹੁਤ ਸਤਿਕਾਰ ਕਰਦੇ ਬਾਬਾ ਜੀ ਦਾ ਉਹਨਾਂ ਨੇ ਤਾਂ ਅੱਜ ਤੱਕ ਕਰ ਕਦੀ ਦਰਬਾਰ ਚ ਇਦਾਂ ਨਹੀਂ ਉਹ ਤਾਂ ਇਹ ਬਹੁਤ ਸਤਿਕਾਰ ਕਰਦੇ ਉਹਨਾਂ ਦਾ ਬਾਬਾ ਜੀ ਤੇ ਇਸ ਕਰਕੇ ਆ ਵੀ ਇਹਨਾਂ ਦੀ ਕੋਈ ਦੇਣ ਨਹੀਂ ਹੈਗੀ ਉਹ ਤਾਂ ਇੱਕ ਸਿਆਸਤ ਦਾ ਘਰ ਬਣ ਗਿਆ ਭਾਜੀ ਦਰਬਾਰ ਆ ਤੇ ਦਰਬਾਰ ਨੂੰ ਆਪਾਂ ਦਰਬਾਰ ਨਾਲ ਸਮਝੀਏ ਹੈ ਨਾ ਫਕੀਰ ਹੋਏ ਆ ਉਹਨਾਂ ਦੇ ਦੇਖੋ ਉਹਨਾਂ ਨੇ ਅੱਜ ਤੱਕ ਪੈਰੀ ਚੁੱਤੀ ਨਹੀਂ ਸੀ ਭਾਈ ਬਾਪੂ ਲਾਲਵਾਸ਼ਾ ਸੰਤਾਨ ਨੂੰ ਫਕੀਰਾਂ ਦਾ ਗਵਰਨਰ ਕਹਿੰਦੇ ਆ ਤੁਸੀਂ ਵੀ ਸਾਰੇ ਜੀ ਆਸਥਾ ਰੱਖਦੇ ਹੀ ਹੋਵੋਗੇ ਸਾਈਂ ਦਾਡੀ ਸ਼ਾਹ ਜੀ ਸੀਗੇ ਹੈ ਨਾ ਰਾਤ 1 ਵਜੇ ਵੀ 1 ਵਜੇ ਵੀ ਬਾਪੂ ਲਾਲਵਾਸ਼ਾ ਸਰਕਾਰ ਦਾ ਰਿਕਸ਼ਾ ਜੇ ਦਾਡੀ ਸਾਈਂ ਦੇ ਦਰਵਾਜ਼ੇ ਚਲ ਜਾਣਾ ਨਾ ਤੇ ਉਹ ਕਹਿੰਦੇ ਹੁੰਦੇ ਸੀ ਦੇਰੀ ਨਹੀਂ ਲਾਉਣੀ ਗੇਟ ਖੋਲਣ ਲੱਗੇ ਇਹ ਉਹ ਹਸਤੀ ਸੀਗੇ ਇਹਨਾਂ ਨੇ ਤਾਂ ਨਾ ਹੀ ਇੰਨਾ ਥੱਲੇ ਉਹਨਾਂ ਨੂੰ ਕਰ ਕਰਤਾ ਉੱਥੇ ਤਾਂ ਇੱਕ ਸਿਆਸਤ ਦਾ ਭਾਜੀ ਘਰ ਬਣ ਗਿਆ ਵਾ ਇਹ ਕਿਹਦੀ ਗੱਲ ਤਾਂ ਤਾਂ ਗਾਇਕੀ ਦਾ ਮੇਲ ਦੀ ਹੈ ਤਾਂ ਇਸ ਕਰਕੇ ਵੀ ਅਸੀਂ ਇਹ ਚੋਣੇ ਆ ਦੇਖੋ ਇਨਸਾਫ ਮਿਲੇ ਸਾਡੇ ਤੇ ਹੁਣ ਦੇਖੋ ਇੱਕ ਬੰਦਾ ਬੰਦੂਕਾਂ ਦੀ ਸ਼ਾਂਤ ਲੈ ਆ ਰਿਹਾ ਉਹਨੂੰ ਫੇਰ ਵੀ ਉੱਥੇ ਡਾਲ ਰਹੇ ਆ ਅਸੀਂ ਤੁਹਾਡੇ ਵੀ ਬੇਨਤੀ ਕਰਦੇ ਕਿ ਸਾਨੂੰ ਡਰ ਹੈ ਸਾਨੂੰ ਡਰ ਹੈ ਤੁਹਾਨੂੰ ਸਾਡੀ ਵੀ ਜਾਨ ਨੂੰ ਖਤਰਾ ਵਾ ਲੜਕਿਆਂ ਤੇ ਕਰਾਈ ਜਾਂ ਠੀਕਾ ਨਹੀਂ ਅਸੀਂ ਤਾਂ ਇਹ ਇੱਕ মিডিਆ 'ਚ ਅਸੀਂ ਤਾਂ ਆਏ ਆ ਅਸੀਂ ਇਹਨਾਂ ਨੂੰ 3 ਮਿੰਟ ਗਏ ਸਾਡੇ ਨੇ ਇਹਨਾਂ ਨੇ ਹਰੀਮਿਤ ਸੁੰਦੀ ਸਾਹਿਬ ਨੇ ਪਰਸ਼ੋਦਨ ਨਾਲ ਬਿੱਟੂ ਜੀ ਨਾਲ ਸਾਡੇ ਜਿਹਨੇ ਵੀ ਮਹੱਲੇ ਦੇ ਸੂਰ ਰਿਸ਼ੀ ਨਗਰ ਮਹੱਲੇ ਦੇ ਜਿੰਨੇ ਵੀ ਸਾਥੀ ਸੀਗੇ ਸਾਰਿਆਂ ਨੇ ਇਹਨਾਂ ਨੂੰ ਬੇਨਤੀ ਕੀਤੀ ਹੰਸਰਾਜ ਹੰਸ ਜੀ ਨੂੰ ਕਿ ਤੁਸੀਂ ਦੇਖੋ ਦਰਬਾਰ ਦੇ ਚੇਅਰਮੈਨ ਆ ਜਦ ਤੁਸੀਂ ਆਪਣੇ ਨੂੰ ਜੇ ਬਾਬਾ ਦੀ ਸਮਝ ਲੈ ਆ ਤੇ ਤੁਸੀਂ ਦੇਰੇ ਨੂੰ ਕਰਪਸ਼ਨ ਦਾ ਮਕਾਓ ਇਹਨਾਂ ਨੂੰ ਪਹਿਲਾਂ ਚਾਂਸੇ 'ਚ ਲੈ ਕੇ ਝੂਠ ਬੋਲ ਕੇ ਬਾਅਦ ਵਿੱਚ ਉਸੇ ਚੀਜ਼ ਨੂੰ ਇੱਕ ਵਾਰੀ ਕਰਤਾ ਕਰ ਲ ਬਾਈਟ